ਅਠਾਰਾਂ ਸੌ ਉਣੰਜਾ ਦੇ ਵਿੱਚ ਪੰਜਾਬ ਦੀ ਪਹਿਲੀ ਵੰਡ ਹੁੰਦੀ ਹੈ। ਉਹਦੇ ਵਿੱਚ ਜੰਮੂ ਕਸ਼ਮੀਰ, ਲੇਹ ਲਦਾਖ ਜਿਹੜੇ ਖਾਲਸਾ ਰਾਜ ਦਾ ਹਿੱਸਾ ਸੀ, ਉਹਨੂੰ ਪੰਜਾਬ ਦੇ ਨਾਲੋਂ ਵੱਖ ਕਰ ਦਿੱਤਾ ਗਿਆ।
ਹੂੰ ਹੂੰ
ਇੱਕ ਅਕਤੂਬਰ ਉੱਨੀ ਸੌ ਬਾਰਾਂ ਨੂੰ ਦਿੱਲੀ ਨੂੰ ਪੰਜਾਬ ਨਾਲੋਂ ਵੱਖ ਕਰਕੇ ਚੀਫ ਕਮਿਸ਼ਨਰ ਦੇ ਅੰਡਰ ਕਰ ਲਿਆ। ਇਹ ਦੂਜੀ ਵੰਡ ਸੀ ਪੰਜਾਬ ਦੀ। ਦਿੱਲੀ ਜਿਹੜੀ ਸਦੀਆਂ ਤੋਂ ਪੰਜਾਬ ਦਾ ਹਿੱਸਾ ਰਹੀ। ਉੱਨੀ ਸੌ ਅਠਵੰਜਾ ਦੀ ਵੀ ਇੱਕ ਵੰਡ ਹੈ, ਜਦੋਂ ਹਿਮਾਚਲ ਦਾ ਏਰੀਆ ਪਾਸੇ ਕਰਤਾ ਸੀ। ਤੇ ਉੱਨੀ ਸੌ ਛਿਆਹਠ ਦੇ ਵਿੱਚ ਫਿਰ ਸ਼ਿਮਲੇ ਤੋਂ ਲੈ ਕੇ ਕੁੱਲੂ ਮਨਾਲੀ ਤੇ ਇਹ ਸਾਰੇ ਪੰਜਾਬ ਦੇ ਇਲਾਕੇ ਫਿਰ ਇਹ ਹਿਮਾਚਲ ਦੇ ਨਾਲ ਜੋੜ ਦਿੱਤੇ ਗਏ। ਇਹ ਤਾਂ ਪ੍ਰਮਾਤਮਾ ਦਾ ਤੁਸੀਂ ਸ਼ੁਕਰ ਮੰਨੋ, ਰਜੀਵ ਲੌਂਗੋਵਾਲ ਸਮਝੌਤਾ ਸਿਰੇ ਨਹੀਂ ਚੜਿਆ, ਨਹੀਂ ਹੋਰ ਫਾਜ਼ਿਲਕਾ ਲੈ ਗਏ ਤੁਹਾਡਾ, ਫੇਰ ਹੋਰ ਫਾਜ਼ਿਲਕਾ ਗਿਆ ਸੀ ਜੀ ਤੁਹਾਡਾ। ਇਹ ਤਾਂ ਕੰਦੂ ਖੇੜਾ ਪਿੰਡ ਇਕੱਲਾ ਹੀ ਬਚਾ ਗਿਆ ਸਾਨੂੰ।
ਵੀ ਕਹਿੰਦੇ
ਸੈਕੰਡ ਵਰਲਡ ਵਾਰ ਹੋਣ ਕਰਕੇ ਅੰਗਰੇਜ਼ ਹੈ ਜਿਹੜਾ ਇਕਨੋਮਿਕਲੀ ਕ੍ਰਾਈਸਿਸ ਦੇ ਵਿੱਚ ਆ ਗਿਆ ਤੇ ਉਹਨਾਂ ਨੂੰ ਇੱਕੇ ਦਮ ਹੈ ਬਹੁਤ ਸਾਰੇ ਦੇਸ਼ ਛੱਡਣੇ ਪਏ ਏਸ਼ੀਆ ਦੇ।
ਹੂੰ
ਅੰਗਰੇਜ਼ ਚਲਾ ਗਿਆ, ਨੁਕਸਾਨ ਤਾਂ ਸਾਰਾ ਪੰਜਾਬ ਦਾ ਹੋਇਆ ਜੀ, ਵੰਡਿਆ ਤਾਂ ਪੰਜਾਬ ਗਿਆ ਨਾ, ਹੋਰ ਤਾਂ ਕੋਈ ਸਟੇਟ ਵੰਡੀ ਨਹੀਂ ਗਈ ਵੀ ਤਾਂ ਕਿ ਕੱਲ ਨੂੰ ਸਿੱਖ ਆਪਦੇ ਰਾਜ ਭਾਗ ਦੀ ਕਿਤੇ ਗੱਲ ਹੀ ਨਾ ਕਰ ਸਕਣ।
ਹੂੰ
ਜਿਹੜੀ ਧਰਤੀ ਹੈ ਉਹਨਾਂ ਦੀ, ਉੱਥੇ ਇੱਕ ਵੱਖਰਾ ਮੁਲਕ ਪਾਕਿਸਤਾਨ ਵਸਾ ਦਿੱਤਾ। ਮਾਸਟਰ ਤਾਰਾ ਸਿੰਘ ਆਪਦੀ ਗਲਤੀ ਨੂੰ ਪੂਰੀ ਤਰ੍ਹਾਂ ਅਹਿਸਾਸ ਕਰ ਗਿਆ ਸੀ ਤੇ ਉਹਨੇ ਨਾਲ ਦੀ ਨਾਲ ਹੀ ਇਹ ਜਿਹੜੇ ਵੱਖ ਮੁਲਕ ਦੀ ਮੰਗ ਕਰਤੀ। ਫਿਰ ਉਹਨੂੰ ਡਾਕਟਰ ਅੰਬੇਦਕਰ ਨੇ ਸਮਝਾਇਆ ਵੀ ਤੁਸੀਂ ਇਹ ਕਿਸੇ ਨੇ ਤੁਹਾਨੂੰ ਵੱਖ ਮੁਲਕ ਮੁਲਕ ਨਹੀਂ ਦੇਣਾ, ਤੁਸੀਂ ਬੋਲੀ ਦੇ ਆਧਾਰ ਤੇ ਸੂਬਾ ਮੰਗੋ, ਇਹ ਇਹ ਤੁਹਾਡਾ ਇੱਕ ਵੱਖ ਦੇਸ਼ ਹੀ ਹੋਊਗਾ।
ਹੂੰ
ਫਿਰ ਪੰਜਾਬੀ ਸੂਬੇ ਦਾ ਮੋਰਚਾ ਲੱਗਿਆ ਉੱਨੀ ਸੌ ਛਿਆਹਠ ਦੇ ਵਿੱਚ। ਫਿਰ ਆ ਜਿਹੜੀ ਇੰਦਰਾ ਗਾਂਧੀ ਦੀ ਸਰਕਾਰ ਦੇ ਵਿੱਚ ਪੰਜਾਬੀ ਸੂਬਾ ਮੰਨ ਲਿਆ ਜਾਂਦਾ।
ਹੂੰ
ਜੇ ਪੰਜਾਬ ਇਕੱਠਾ ਰਹਿੰਦਾ ਸੀ ਤਾਂ ਇਹਨਾਂ ਕੋਲੇ ਰਾਜਸੀ ਸ਼ਕਤੀ ਹੈ ਜਿਹੜੀ, ਇਹ ਜਿਹੜੇ ਲੀਡਰ ਨਹਿਰੂ, ਪਟੇਲ, ਇਹਨਾਂ ਕੋਲੇ ਕਦੇ ਆਉਣੀ ਨਹੀਂ ਸੀ ਤੇ ਇਹ ਇਹਨਾਂ ਨੇ ਕਿੱਥੇ ਪ੍ਰਾਈਮ ਮਿਨਿਸਟਰ ਬਣਨਾ ਸੀ।
ਹੂੰ
ਇਸ ਕਰਕੇ ਇਹਨਾਂ ਦੀ ਰਾਜਸੀ ਮਜਬੂਰੀ ਸੀ ਵੀ ਇੱਥੋਂ ਪੰਜਾਬ ਨੂੰ ਇੱਥੋਂ ਆਉਣ ਵਾਲੀਆਂ ਸੀਟਾਂ ਜਿਹੜੀਆਂ ਹੈਗੀਆਂ ਉਹ ਖਤਮ ਕਰਕੇ ਸਿੱਖਾਂ ਦੀ ਜਿਹੜੀ ਰਾਜਸੀ ਤਾਕਤ ਹੈ ਉਹਨੂੰ ਖਤਮ ਕਰ ਦਿੱਤਾ ਜਾਵੇ। ਇਸ ਕਰਕੇ ਦੇਸ਼ ਹੋਂਦ ਚ ਆਇਆ, ਲੋਕਾਂ ਦੀ ਤਾਂ ਮੰਗ ਹੀ ਨਹੀਂ ਸੀ ਕੋਈ ਜੀ। ਬਾਬਾ ਬੰਦਾ ਸਿੰਘ ਬਹਾਦਰ ਜਦੋਂ ਸ਼ਹੀਦ ਹੋ ਜਾਂਦੇ ਆ, ਉਸ ਤੋਂ ਬਾਅਦ ਜਿਹੜੀ ਫਿਰ ਇੱਕ ਜਿਹੜੀ ਸਿੱਖ ਸਟਰਗਲ ਚੱਲਦੀ ਹੈ, ਉਹਦੇ ਵਿੱਚ ਮੁਗਲਾਂ ਦੇ ਨਾਲ ਸਿੱਧੀਆਂ ਟੱਕਰਾਂ, ਕੌਮ ਆ ਜਿਹੜੀ ਉਹ ਜੰਗਲਾਂ ਦੇ ਵਿੱਚ ਸਾਰੀ ਚਲੀ ਜਾਂਦੀ ਹੈ, ਘੱਲੂਘਾਰੇ ਵਾਪਰਦੇ ਆ।
ਹੂੰ ਹੂੰ
ਜਿਵੇਂ ਹੁਣ ਵੱਡੇ ਘੱਲੂਘਾਰੇ ਦੇ ਵਿੱਚ ਸਾਰੀ ਸਾਡੀ ਸਿੱਖ ਕੌਮ ਦਾ ਅੱਧਾ ਹਿੱਸਾ, ਯਾਨੀ ਪੂਰੀ ਅੱਧੀ ਕੌਮ ਆ ਜਿਹੜੀ ਸਾਡੀ, ਇੱਕੋ ਦਿਨ ਖਤਮ ਹੋ ਗਈ।
ਹੂੰ ਹੂੰ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਸੁਰਿੰਦਰਪਾਲ ਸਿੰਘ ਤੇ ਤੁਸੀਂ ਦੇਖ ਰਹੇ ਹੋ R M B television. Punjab ਬਾਰੇ ਜਦੋਂ ਗੱਲ ਚੱਲਦੀ ਹੈ ਤਾਂ ਅਕਸਰ ਕਿਹਾ ਜਾਂਦਾ ਵੀ ਪੰਜਾਬ ਦੇ ਨਾਲ ਅਨੇਕਾਂ ਵਾਰ ਧੱਕੇ ਹੋਏ ਨੇ, ਤੇ ਕਈ ਲੋਕਾਂ ਨੂੰ ਤਾਂ ਇਹ ਵੀ ਨਹੀਂ ਪਤਾ ਹੋਣਾ ਵੀ ਪੰਜਾਬ ਦੀ ਵੰਡ ਕਿੰਨੇ ਵਾਰੀ ਹੋਈ, ਕਿਉਂਕਿ ਹੋਰ ਜਿਹੜੀਆਂ ਚੀਜ਼ਾਂ ਵਾਪਰਦੀਆਂ, ਹੋਰ ਘਟਨਾਵਾਂ ਵਾਪਰਦੀਆਂ, ਤਾਂ ਜਿਹੜੇ ਵੱਡੀਆਂ ਚੀਜ਼ਾਂ ਹੁੰਦੀਆਂ ਉਹ ਕਿਤੇ ਨਾ ਕਿਤੇ ਗੁੰਮ ਹੋ ਜਾਂਦੀਆਂ। ਪਰ ਅੱਜ ਅਸੀਂ ਗੱਲਬਾਤ ਕਰਾਂਗੇ ਪੰਜਾਬ ਦੀ ਵੰਡ ਬਾਰੇ। ਚਾਰ ਵਾਰੀ ਪੰਜਾਬ ਦੀ ਵੰਡ ਹੋਈ, ਪੰਜਵੀਂ ਵਾਰ ਵੀ ਵੰਡ ਹੋ ਜਾਣੀ ਸੀ, ਪਰ ਕੀ ਹਾਲਾਤ ਬਣੇ, ਉਹ ਵੰਡ ਨਹੀਂ ਹੋ ਸਕੀ। ਇਹ ਸਾਰੀਆਂ ਗੱਲਾਂ ਬਾਤਾਂ ਅਸੀਂ ਗੱਲਬਾਤ ਕਰਾਂਗੇ। ਸਾਡੇ ਨਾਲ ਹੋਣਗੇ ਭਾਈ ਜਸਕਰਨ ਸਿੰਘ ਸਿਵੀਆਂ ਜੀ।
ਜਿਨ੍ਹਾਂ ਦੀ ਜਿਹੜੀ ਕਿਤਾਬ ਪੁੱਠਾ ਗੇੜਾ ਆਈ ਸੀ, ਪੰਜਾਬ ਨੂੰ ਜਿਵੇਂ ਪੁੱਠਾ ਗੇੜਾ ਦਿੱਤਾ ਗਿਆ, ਇਹਨਾਂ ਨੇ ਇਹ ਸਾਰਾ ਜ਼ਿਕਰ ਕੀਤਾ ਹੈ ਤੇ ਇਹਨਾਂ ਤੋਂ ਹੀ ਸਮਝਾਂਗੇ ਵੀ ਪੰਜਾਬ ਨੂੰ ਪੁੱਠਾ ਗੇੜਾ ਕਿਵੇਂ ਦਿੱਤਾ ਗਿਆ, ਕਿੰਨੇ ਵਾਰੀ ਵੰਡਿਆ ਗਿਆ। ਅਸੀਂ ਸਵਾਗਤ ਕਰਦੇ ਨੇ, ਉੱਘੇ ਲੇਖਕ ਨੇ ਤੇ ਵਿਦਵਾਨ ਨੇ, ਅਕਸਰ ਇਹ ਲੋਕਾਂ ਨੂੰ ਆਪਣੀ ਕਲਮ ਜ਼ਰੀਏ ਜਿਹੜਾ ਹੈਗਾ ਜਗਾਉਂਦੇ ਨੇ ਤੇ ਗੱਲਬਾਤ ਇਹਨਾਂ ਤੋਂ ਸਾਰੀ ਸਮਝਾਂਗੇ। ਸਵਾਗਤ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਤਾਂ ਸ਼ੁਰੂਆਤ ਇੱਥੋਂ ਹੀ ਕਰਦੇ ਹਾਂ ਵੀ ਪਹਿਲੀ ਵਾਰ ਜਿਹੜਾ ਹੈਗਾ ਪੰਜਾਬ ਕਦੋਂ ਵੰਡਿਆ ਗਿਆ ਜੀ?
ਵੇਖੋ ਜੀ, ਪਹਿਲੀ ਵਾਰ ਪੰਜਾਬ ਦੀ ਜਿਹੜੀ ਬਦਕਿਸਮਤੀ ਹੈ ਵੰਡਿਆ ਗਿਆ ਜਦੋਂ ਖਾਲਸਾ ਰਾਜ ਖਤਮ ਹੁੰਦਾ ਹੈ, ਉਹਦਾ ਸੂਰਜ ਸਿਪ ਜਾਂਦਾ ਹੈ, ਉਸ ਟਾਈਮ ਅਠਾਰਾਂ ਸੌ ਉਣੰਜਾ ਦੇ ਵਿੱਚ ਪੰਜਾਬ ਦੀ ਪਹਿਲੀ ਵੰਡ ਹੁੰਦੀ ਹੈ।
ਹੂੰ ਹੂੰ ਹੂੰ
ਉਹਦੇ ਵਿੱਚ ਜੰਮੂ ਕਸ਼ਮੀਰ, ਲੇਹ ਲਦਾਖ ਜਿਹੜੇ ਖਾਲਸਾ ਰਾਜ ਦਾ ਹਿੱਸਾ ਸੀ, ਪੰਜਾਬ ਦੇਸ਼ ਦਾ ਹਿੱਸਾ ਸੀ, ਉਹਨੂੰ ਪੰਜਾਬ ਦੇ ਨਾਲੋਂ ਵੱਖ ਕਰ ਦਿੱਤਾ ਗਿਆ ਅਠਾਰਾਂ ਸੌ ਉਣੰਜਾ ਦੇ ਵਿੱਚ।
ਹੂੰ ਹੂੰ ਅੱਛਾ, ਜਦੋਂ ਆਪਾਂ ਚੀਜ਼ਾਂ ਨੂੰ ਸਮਝਦੇ ਹਾਂ ਵੀ ਵੰਡ ਦੀ ਕੀ ਲੋੜ ਪਈ ਤੁਹਾਨੂੰ, ਤੁਸੀਂ ਕੀ ਸਮਝਿਆ ਸਾਰਾ, ਤੁਸੀਂ ਲਿਖਦੇ ਪੜ੍ਹਦੇ ਹੋ, ਇਹ ਚੀਜ਼ਾਂ ਜੋ ਕੀ ਤੁਹਾਨੂੰ ਲੱਗਿਆ ਵੀ ਕਿਉਂ ਵੰਡਿਆ ਗਿਆ ਇਹ?
ਅਸਲ 'ਚ ਜੀ ਇਹ ਜਿਹੜੀ ਵੰਡ ਹੁੰਦੀ ਹੈ ਨਾ, ਇਹ ਕਿਸੇ ਦੀ ਰਾਜਸੀ ਸ਼ਕਤੀ ਨੂੰ, ਕਿਸੇ ਦੀਆਂ ਪਾਵਰਜ਼ ਨੂੰ ਮਤਲਬ ਘਟਾਉਣ ਦੀਆਂ ਜਿਹੜੀਆਂ ਕੋਸ਼ਿਸ਼ਾਂ ਹੁੰਦੀਆਂ ਵੀ ਇਹ ਕੌਮ ਆ ਜਿਹੜੀ ਇਹ ਦੁਬਾਰਾ ਨਾ ਉੱਠ ਖੜੇ, ਇਹਨਾਂ ਨੂੰ ਕਮਜ਼ੋਰ ਕੀਤਾ ਜਾਵੇ ਇਹ ਇਸ ਕਰਕੇ ਬਾਰ-ਬਾਰ ਵੰਡ ਹੁੰਦੀ ਹੈ।
ਹੂੰ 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 ਜੀ, ਹੂੰ
ਜਿਵੇਂ ਤੁਸੀਂ ਵੇਖੋ ਈਸਟ ਇੰਡੀਅਨ ਕੰਪਨੀ ਹੈ ਜਿਹੜੀ, ਉਹ ਸੋਲਾਂ ਸੌ ਦੇ ਵਿੱਚ ਇਕੱਤੀ ਦਸੰਬਰ ਸੋਲਾਂ ਸੌ ਨੂੰ ਉਹਦੀ ਸਥਾਪਨਾ ਹੋਈ, ਚੁਹੱਤਰ ਹਜ਼ਾਰ ਪਾਉਂਡ ਦੇ ਨਾਲ ਉਹਨਾਂ ਨੇ ਵਪਾਰ ਸ਼ੁਰੂ ਕੀਤਾ ਤੇ ਉਦੋਂ ਉਹਨਾਂ ਨੇ ਜਿਹੜੀ ਉਹਨਾਂ ਦੀ ਪਹਿਲੀ ਸੰਧੀ ਹੈ ਉਹ ਰਾਜਾ ਜਹਾਂਗੀਰ ਨਾਲ, ਮੁਗਲ ਬਾਦਸ਼ਾਹ ਦੇ ਨਾਲ ਹੁੰਦੀ ਹੈ ਉਸ ਤੋਂ ਬਾਅਦ ਉਹਨਾਂ ਨੇ ਵਪਾਰ ਸ਼ੁਰੂ ਕੀਤਾ।
ਹੂੰ ਹੂੰ ਜੀ। ਜੀ।
ਵਪਾਰ ਕਰਦੇ ਕਰਦੇ ਉਹ ਨੇ ਭਾਰਤ ਨੂੰ ਆਪਦੇ ਉਹਨਾਂ ਨੇ ਅੰਡਰ ਕਰ ਲਿਆ।
ਹੂੰ
ਤੁਸੀਂ ਵੇਖੋ ਅਠਾਰਾਂ ਸੌ ਸਤਵੰਜਾ ਤੱਕ ਤਕਰੀਬਨ ਸਾਰਾ ਭਾਰਤ ਆ ਜਿਹੜਾ ਜਿਹੜਾ ਭਾਰਤ ਉਪ ਮਹਾਂਦੀਪ ਹੈ ਜਿਹੜਾ, ਉਹਨੂੰ ਸਾਰੇ ਨੂੰ ਇਹਨਾਂ ਨੇ ਆਪਦੇ ਕੰਟਰੋਲ 'ਚ ਕਰ ਲਿਆ ਸੀਗਾ।
ਹੂੰ ਹੂੰ ਹੂੰ
ਇਸ ਕਰਕੇ ਜਦੋਂ ਵੀ ਉਹਨਾਂ ਨੂੰ ਖਤਰਾ ਇਹੀ ਸੀ ਹਿੰਦੁਸਤਾਨ ਤੇ ਇੱਕ ਸੌ ਸਾਲ ਪਹਿਲਾਂ ਉਹਨਾਂ ਨੇ ਰਾਜ ਕੀਤਾ, ਉਹ ਉਹਨਾਂ ਦੀ ਕਾਮਯਾਬੀ ਹੈ ਜਿਹੜੀ ਉਹ ਨਹੀਂ ਹੋ ਸਕੀ, ਉਹ ਪੰਜਾਬ ਵੱਲ ਝਾਕ ਹੀ ਨਹੀਂ ਸਕੇ ਕਿਉਂਕਿ ਇੱਥੇ ਖਾਲਸਾ ਰਾਜ ਸੀ।
ਹੂੰ
ਮਹਾਰਾਜਾ ਰਣਜੀਤ ਸਿੰਘ ਤੋਂ ਬੜਾ ਭੈ ਮੰਨਦੇ ਸੀ।
ਹੂੰ
ਬੜੀਆਂ ਗੁਪਤ ਚਾਲਾਂ ਦੇ ਨਾਲ ਅਠਾਰਾਂ ਸੌ ਨੌ ਦੇ ਵਿੱਚ, ਫਿਰ ਅਠਾਰਾਂ ਸੌ ਉੱਨੀ ਦੇ ਵਿੱਚ ਜਿਹੜੀਆਂ ਗੁਪਤ ਸੰਧੀਆਂ ਹੋਈਆਂ, ਜਿਹਨੂੰ ਰੋਪੜ ਸੰਧੀ ਕਹਿੰਦੇ ਆ ਅਠਾਰਾਂ ਸੌ ਉੱਨੀ ਵਾਲੀ ਉਹਦੇ ਵਿੱਚ ਅੰਗਰੇਜ਼ ਹੈ ਜਿਹੜਾ ਉਹ ਸੰਧੀ ਕਰਦਾ ਹੈ ਬਈ ਅਸੀਂ ਸਤਲੁਜ ਤੋਂ ਉਧਰ ਨਹੀਂ ਜਾਵਾਂਗੇ, ਤੁਸੀਂ ਸਤਲੁਜ ਤੋਂ ਇੱਧਰ ਨਾ ਆਓ, ਇੱਧਰ ਸਾਡਾ ਰਾਜ ਹੈ, ਕਿਉਂਕਿ ਇੱਧਰ ਰਿਆਸਤਾਂ ਸੀ ਪੰਜਾਬ ਦੇ ਵਿੱਚ।
ਹੂੰ ਹੂੰ ਜੀ,
ਰਿਆਸਤਾਂ ਜਿਹੜੀਆਂ ਉਹ ਸਿੱਧੀਆਂ ਅੰਗਰੇਜ਼ ਦੇ ਕੰਟਰੋਲ 'ਚ ਸੀ, ਉਧਰ ਜਿਹੜਾ ਖਾਲਸਾ ਰਾਜ ਸੀ ਉਹ ਆਜ਼ਾਦ ਸੀ।
ਹੂੰ ਹੂੰ
ਹੁਣ ਇਸ ਨੂੰ ਜਦੋਂ ਸੌ ਸਾਲ ਉਹ ਉਹਨਾਂ ਨੂੰ ਸਟਰਗਲ ਕਰਦਿਆਂ ਨੂੰ ਲੱਗ ਗਿਆ, ਉਹਨਾਂ ਨੇ ਸਰੀਰਕ ਤੌਰ ਤੇ ਤਾਂ ਉਹਨਾਂ ਤੋਂ ਕੰਟਰੋਲ ਨਹੀਂ ਹੋਇਆ, ਫਿਰ ਉਹਨਾਂ ਨੇ ਬੜੀ ਚਾਲ ਚੱਲੀ ਵੀ ਇਹਨਾਂ ਨੂੰ ਮਾਨਸਿਕ ਤੌਰ ਤੇ ਕਿਵੇਂ ਨਾ ਕਿਵੇਂ ਕੰਟਰੋਲ ਕੀਤਾ ਜਾਵੇ। ਜਦੋਂ ਖਾਲਸਾ ਰਾਜ ਖਤਮ ਹੋ ਗਿਆ, ਜਿਵੇਂ ਬੁਰਸ਼ਾਗਰਦੀ ਹੋਈ ਅਠਾਰਾਂ ਸੌ ਉਨਤਾਲੀ ਦੇ ਵਿੱਚ ਮਹਾਰਾਜਾ ਸਾਹਿਬ ਦੀ ਮੌਤ ਹੋ ਜਾਂਦੀ ਹੈ, ਉਹ ਜਿਹੜਾ ਅਠਾਰਾਂ ਸੌ ਉਨਤਾਲੀ ਤੋਂ ਅਠਾਰਾਂ ਸੌ ਉਣੰਜਾ ਦਾ ਵਕਫਾ ਹੈ ਉਹ ਵੇਖੋ ਕਿਵੇਂ ਪਰਿਵਾਰ ਨੂੰ ਖਤਮ ਕੀਤਾ ਗਿਆ, ਕਿਵੇਂ ਉਹਦੇ ਵਿੱਚ ਬੁਰਸ਼ਾਗਰਦੀ ਕਰਾਈ ਗਈ, ਡੋਗਰਿਆਂ ਤੋਂ ਕਿਵੇਂ ਗਦਾਰੀਆਂ ਕਰਾਈਆਂ, ਇਹ ਇਹ ਸਾਰਾ ਕੰਮ ਆ ਜਿਹੜਾ ਅੰਗਰੇਜ਼ ਨੇ ਬੜੇ ਪ੍ਰੀ ਪਲਾਨ ਕਰਿਆ।
ਹੂੰ ਹੂੰ
ਜਦੋਂ ਪੰਜਾਬ ਆ ਜਿਹੜਾ ਉਹਦੇ ਅੰਗਰੇਜ਼ ਦੇ ਕੰਟਰੋਲ 'ਚ ਹੋ ਗਿਆ, ਉਹਨੂੰ ਪਤਾ ਸੀਗਾ ਵੀ ਇਹਨਾਂ ਦੀ ਸ਼ਕਤੀ ਨੂੰ ਜੇ ਕਮਜ਼ੋਰ ਕੀਤਾ ਜਾ ਸਕਦਾ ਤਾਂ ਇਹ ਦੇਸ਼ ਨੂੰ ਵੰਡ ਦਿਓ, ਇਹਦੀ ਜਿਹੜੀ ਇਹਦੀ ਭੂਗੋਲਿਕ ਸਥਿਤੀ ਹੈ ਉਹਨੂੰ ਪੂਰੀ ਤਰ੍ਹਾਂ ਵਿਗਾੜ ਕੇ ਇੱਕ ਏਰੀਏ ਨੂੰ ਲੇਹ ਲਦਾਖ, ਜੰਮੂ ਕਸ਼ਮੀਰ ਵਗੈਰਾ ਇਹ ਸਾਰੇ ਪੰਜਾਬ ਤੋਂ ਵੱਖ ਕਰ ਦਿੱਤੇ ਗਏ।
ਹੂੰ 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 ਹੂੰ
ਉਹ ਉਹਦੀ ਪਲੈਨਿੰਗ ਦਾ ਹਿੱਸਾ ਸੀ।
ਹੂੰ ਹੂੰ ਫਿਰ ਦੂਸਰੀ ਵਾਰ ਫਿਰ ਪੰਜਾਬ ਨੇ ਦੁਬਾਰਾ ਕਿਵੇਂ ਸੱਠ ਸਹੀ ਤੇ ਦੂਸਰੀ ਕਦੋਂ ਫਿਰ ਇਹ ਵੰਡ ਹੋਈ ਦੂਸਰੀ ਵਾਰ?
ਉਹ ਵੇਖੋ ਜੀ, ਪਹਿਲਾਂ ਅੰਗਰੇਜ਼ ਦੀ ਰਾਜਧਾਨੀ ਹੈ ਜਿਹੜੀ ਵਪਾਰਕ ਰਾਜਧਾਨੀ, ਉਹ ਕਲਕੱਤਾ ਰਹੀ।
ਹੂੰ
ਅਠਾਰਾਂ ਉੱਨੀ ਸੌ ਗਿਆਰਾਂ ਦੇ ਵਿੱਚ ਉਹਨਾਂ ਨੇ ਦਿੱਲੀ ਨੂੰ ਆਪਦੀ ਰਾਜਧਾਨੀ ਬਣਾ ਲਿਆ ਤੇ ਫਿਰ ਇੱਕ ਸਾਲ ਬਾਅਦ ਇੱਕ ਅਕਤੂਬਰ ਉੱਨੀ ਸੌ ਬਾਰਾਂ ਨੂੰ ਦਿੱਲੀ ਨੂੰ ਪੰਜਾਬ ਨਾਲੋਂ ਵੱਖ ਕਰਕੇ ਚੀਫ ਕਮਿਸ਼ਨਰ ਦੇ ਅੰਡਰ ਕਰ ਲਿਆ।
ਹੂੰ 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 ਹੂੰ
ਇਹ ਦੂਜੀ ਵੰਡ ਸੀ ਪੰਜਾਬ ਦੀ। ਦਿੱਲੀ ਜਿਹੜੀ ਸਦੀਆਂ ਤੋਂ ਪੰਜਾਬ ਦਾ ਹਿੱਸਾ ਰਹੀ, ਭਾਵੇਂ ਉੱਥੇ ਰੂਲ ਕਿਸੇ ਦਾ ਰਿਹਾ, ਮੁਗਲਾਂ ਦਾ ਰਿਹਾ ਜਾਂ ਕਿਸੇ ਦਾ ਰਿਹਾ, ਭਾਵੇਂ ਉਹ ਖਾਲਸਾ ਰਾਜ ਦੇ ਰਾਜ ਦੇ ਵਿੱਚ ਨਹੀਂ ਆਏ, ਦਿੱਲੀ ਡਾਇਰੈਕਟ ਰਾਜ ਦੇ ਵਿੱਚ ਨਹੀਂ ਆਈ, ਪਰ ਹਿੱਸਾ ਉਹ ਪੰਜਾਬ ਦਾ ਰਿਹਾ।
ਹੂੰ ਹੂੰ ਹੂੰ
ਉਹ ਇੱਕ ਅਕਤੂਬਰ ਉੱਨੀ ਸੌ ਬਾਰਾਂ ਨੂੰ ਅੰਗਰੇਜ਼ਾਂ ਨੇ ਪੰਜਾਬ ਨਾਲੋਂ ਦਿੱਲੀ ਨੂੰ ਵੱਖ ਕਰ ਦਿੱਤਾ।
ਫਿਰ ਜਿਹੜਾ ਆਪਣੇ ਜਰਨੈਲ ਸੀਗੇ, ਸਿੱਖ ਜਰਨੈਲ ਵੀ ਝੰਡਾ ਚੜ੍ਹਾਉਂਦੇ ਰਹੇ, ਉਹ ਫਿਰ ਜਿਹੜਾ ਵਾਰਤਾਲਾਪ ਜਾਂ ਜਿਹੜੀਆਂ ਘਟਨਾਵਾਂ ਹੈਗੀਆਂ ਉਹ ਸਾਰਾ ਬਾਅਦ 'ਚ ਹੈ ਜੀ?
ਨਹੀਂ ਜੀ, ਉਹ ਤਾਂ ਜਿਹੜੀ ਸਟਰਗਲ ਚੱਲਦੀ ਹੈ ਨਾ, ਜਦੋਂ ਗੁਰੂ ਪਾਤਸ਼ਾਹ ਮਤਲਬ ਚਲੇ ਜਾਂਦੇ ਆ, ਬਾਬਾ ਬੰਦਾ ਸਿੰਘ ਬਹਾਦਰ ਆ ਜਾਂਦਾ, ਉਹਨਾਂ ਦਾ ਰਾਜ ਆਉਂਦਾ, ਤੇ ਉਹ ਬਾਬਾ ਬੰਦਾ ਸਿੰਘ ਬਹਾਦਰ ਜਦੋਂ ਸ਼ਹੀਦ ਹੋ ਜਾਂਦੇ ਆ, ਉਸ ਤੋਂ ਬਾਅਦ ਜਿਹੜੀ ਫਿਰ ਇੱਕ ਜਿਹੜੀ ਸਿੱਖ ਸਟਰਗਲ ਚੱਲਦੀ ਹੈ, ਉਹਦੇ ਵਿੱਚ ਮੁਗਲਾਂ ਦੇ ਨਾਲ ਸਿੱਧੀਆਂ ਟੱਕਰਾਂ, ਕੌਮ ਆ ਜਿਹੜੀ ਉਹ ਜੰਗਲਾਂ ਦੇ ਵਿੱਚ ਸਾਰੀ ਚਲੀ ਜਾਂਦੀ ਹੈ, ਘੱਲੂਘਾਰੇ ਵਾਪਰਦੇ ਆ।
ਹੂੰ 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 ਹੂੰ
ਜਿਵੇਂ ਹੁਣ ਵੱਡੇ ਘੱਲੂਘਾਰੇ ਦੇ ਵਿੱਚ ਸਾਰੀ ਸਾਡੀ ਸਿੱਖ ਕੌਮ ਦਾ ਅੱਧਾ ਹਿੱਸਾ, ਯਾਨੀ ਪੂਰੀ ਅੱਧੀ ਕੌਮ ਆ ਜਿਹੜੀ ਸਾਡੀ, ਇੱਕੋ ਦਿਨ ਖਤਮ ਹੋ ਗਈ।
ਹੂੰ ਹੂੰ
ਉਹ ਫਿਰ ਸਟਰਗਲ ਦੇ ਵਿੱਚ ਜਿਹੜਾ ਸੀਗਾ ਉਹ ਖਾਲਸਾ ਟਾਰਗੇਟ ਆ ਜਿਹੜਾ, ਕਿਉਂਕਿ ਦਿੱਲੀ ਰਿਹਾ, ਦਿੱਲੀ ਮੁਗਲ ਰਾਜ ਦੀ ਰਾਜਧਾਨੀ ਰਹੀ, ਕਿਉਂਕਿ ਫਿਰ ਟੱਕਰ ਜਦੋਂ ਕਿਸੇ ਉਹਦੇ ਨਾਲ ਹੁੰਦੀ ਹੈ ਰਾਜਾਸ਼ਾਹੀ ਨਾਲ, ਫਿਰ ਉਹਨੂੰ ਟੱਕਰ ਦਿੱਲੀ ਬਣਾਇਆ ਜਾਂਦਾ।
ਹੂੰ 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 ਹੂੰ
ਦਿੱਲੀ ਵੈਸੇ ਵੀ ਮਤਲਬ ਸਾਡੇ ਪੰਜਾਬ ਦਾ ਹਿੱਸਾ ਸੀਗਾ, ਫਿਰ ਉਹ ਦਿੱਲੀ ਜਦੋਂ ਟੱਕਰ ਹੁੰਦੀ ਹੈ ਤਾਂ ਫਿਰ ਉਹ ਜਿਹੜੇ ਕੇਸਰੀ ਨਿਸ਼ਾਨ ਸਾਹਿਬ ਆ ਜਿਹੜੇ, ਉਹ ਦਿੱਲੀ ਦੇ ਚੜ੍ਹਾਏ ਜਾਂਦੇ ਸੀ ਜਦੋਂ ਫਤਿਹ ਕਰਿਆ ਜਾਂਦਾ ਸੀ ਦਿੱਲੀ ਨੂੰ।
ਹੂੰ
ਤੁਹਾਨੂੰ ਪਤਾ ਬਾਰਾਂ ਵਾਰ ਦਿੱਲੀ ਵੀ ਫਤਿਹ ਕਰੀ ਗਈ ਹੈ, ਤੇ ਉਹਦੇ ਵਿੱਚ ਫਿਰ ਉਹ ਸਾਰੇ ਬਾਬਾ ਬਘੇਲ ਸਿੰਘ ਹੋਰਾਂ ਤੋਂ ਸਾਰੇ ਲੈ ਕੇ ਉਹ ਦਿੱਲੀ ਨੂੰ ਫਿਰ ਫਤਿਹ ਕਰਨਾ, ਫਿਰ ਟਾਰਗੇਟ ਤਾਂ ਦਿੱਲੀ ਸੀ ਨਾ ਜੀ।
ਹਾਂ। ਹੂੰ
ਇਸ ਕਰਕੇ ਦਿੱਲੀ ਦੇ ਉੱਤੇ ਹੀ ਚੜ੍ਹਾਈਆਂ ਹੁੰਦੀਆਂ ਰਹੀਆਂ, ਕਿਉਂਕਿ ਜਿਹੜਾ ਲੜਾਈ ਦਾ ਸੋਰਸ ਉਹ ਤਾਂ ਇੱਕ ਮੁਗਲ ਸਲਤਨਤ ਤੇ ਸਿੱਖਾਂ ਦੇ ਵਿਚਕਾਰ ਹੋ ਰਿਹਾ ਸੀਗਾ, ਤੇ ਉਹਨਾਂ ਦਾ ਜਿਹੜਾ ਮੇਨ ਰਾਜਧਾਨੀ ਸੀ, ਕੈਪੀਟਲ ਆਫ ਮੁਗਲਜ਼, ਉਹ ਫਿਰ ਦਿੱਲੀ ਸੀ ਨਾ ਜੀ।
ਹੂੰ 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 ਅੱਛਾ, ਜਦੋਂ ਤੁਹਾਡੀ ਕਿਤਾਬ 'ਚ ਪੁੱਠਾ ਗੇੜਾ 'ਚ ਅਸੀਂ ਪੜ੍ਹਿਆ ਤਾਂ ਉਹ ਫਿਰ ਕਹਿੰਦੇ ਵੀ ਸੰਤਾਲੀ ਜਿਵੇਂ ਵੰਡ ਹੋਈ, ਸੰਤਾਲੀ ਬਾਰੇ ਕਿਹਾ ਜਾਂਦਾ ਵੀ ਜੇ ਜੀ ਦੇਸ਼ ਆਜ਼ਾਦ ਹੋਇਆ। ਇੱਕ ਤਾਂ ਗੱਲ ਸਾਨੂੰ ਇਹ ਸਮਝਾਓ ਵੀ ਪੰਜਾਬ ਨੂੰ ਇਹਦਾ ਕੀ ਨੁਕਸਾਨ ਹੋਇਆ, ਅਤੇ ਜਿਹੜਾ ਕਿਹਾ ਜਾਂਦਾ ਵੀ ਦੇਸ਼ ਆਜ਼ਾਦ ਹੋਇਆ, ਇਹ ਕਿੰਨੀਆਂ ਗੱਲਾਂ ਸੱਚੀਆਂ, ਜਾਂ ਲੋਕ ਕਹਿੰਦੇ ਵੀ ਦੇਸ਼ ਆਜ਼ਾਦ ਨਹੀਂ ਹੋਇਆ, ਪੰਜਾਬ ਬੰਗਾਲ ਵੰਡੇ ਗਏ?
ਨਹੀਂ ਜੀ, ਉਹਦੇ 'ਚ ਅਸਲ ਦੇ ਵਿੱਚ ਇਹ ਹੈ ਕਿ ਵੀ ਜਿਹੜੀ ਜੇ ਤਾਂ ਅਸੀਂ ਆਜ਼ਾਦੀ ਦੀ ਗੱਲ ਕਰੀਏ, ਵੀ ਮੈਂ ਇਹਨੂੰ ਆਜ਼ਾਦੀ ਨਹੀਂ ਮੰਨਦਾ, ਮੈਂ ਇਹਨੂੰ ਚੱਲਦਾ ਵੀ ਇੱਥੋਂ ਅੰਗਰੇਜ਼ ਚਲਾ ਗਿਆ, ਉਹਦੀਆਂ ਮਜਬੂਰੀਆਂ ਸੀ, ਉਹ ਕਿਸੇ ਬਹੁਤਾ ਅੰਡਰ ਪ੍ਰੈਸ਼ਰ ਨਹੀਂ ਸੀ ਨਾ ਹੀ ਕੋਈ ਮੂਵਮੈਂਟ ਚੱਲ ਰਹੀ ਸੀ।
ਹੂੰ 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 ਜੀ, ਹੂੰ
ਉਹ ਤਾਂ ਸੈਕੰਡ ਵਰਲਡ ਵਾਰ ਹੋਣ ਕਰਕੇ ਅੰਗਰੇਜ਼ ਹੈ ਜਿਹੜਾ ਇਕਨੋਮਿਕਲੀ ਕ੍ਰਾਈਸਿਸ ਦੇ ਵਿੱਚ ਆ ਗਿਆ, ਤੇ ਉਹਨਾਂ ਨੂੰ ਇੱਕੇ ਦਮ ਹੈ ਬਹੁਤ ਸਾਰੇ ਦੇਸ਼ ਛੱਡਣੇ ਪਏ ਏਸ਼ੀਆ ਦੇ, ਮਤਲਬ ਦਰਜਨਾਂ ਦੇਸ਼ ਇੱਕੇ ਦਮ ਉਹਨਾਂ ਨੂੰ ਆਜ਼ਾਦ ਕਰਨੇ ਪਏ, ਅੰਗਰੇਜ਼ ਚਲਾ ਗਿਆ।
ਹੂੰ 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 ਹੂੰ
ਉਸ ਤੋਂ ਬਾਅਦ ਜਿਹੜਾ ਪੰਜਾਬ ਹੈ, ਨੁਕਸਾਨ ਤਾਂ ਸਾਰਾ ਪੰਜਾਬ ਦਾ ਹੋਇਆ ਜੀ, ਵੰਡਿਆ ਤਾਂ ਪੰਜਾਬ ਗਿਆ ਨਾ, ਹੋਰ ਤਾਂ ਕੋਈ ਸਟੇਟ ਵੰਡੀ ਨਹੀਂ ਗਈ, ਪੰਜਾਬ ਦੇ ਵਿੱਚ ਹੀ ਮਾਰ ਧਾੜ ਹੋਈ।
ਹੂੰ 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 ਹੂੰ
ਵੇਖੋ ਤੁਸੀਂ ਇਤਫਾਕ ਵੇਖੋ, ਪਾਕਿਸਤਾਨ ਬਣਿਆ, ਪਾਕਿਸਤਾਨ ਦੇ ਵਿੱਚ ਭਾਰਤ ਦੀਆਂ ਦੋ ਸਟੇਟਾਂ ਹੋਰ ਵੀ ਗਈਆਂ, ਸਿੰਧ ਸਿੰਧ ਤੇ ਖੈਬਰ ਪਖਤੂਨਖਵਾ।
ਹੂੰ ਜੀ। ਹੂੰ ਹੂੰ ਹੂੰ
ਉਹਨਾਂ ਦੇ ਵਿੱਚ ਅੱਜ ਵੀ ਹਿੰਦੂ ਵਸ ਰਿਹਾ, ਪਰ ਕਿਸੇ ਦਾ ਉਜਾੜਾ ਨਹੀਂ ਹੋਇਆ।
ਹੂੰ
ਵੇ ਜੇ ਹੋਇਆ ਤਾਂ ਪੰਜਾਬ ਦੇ ਵਿੱਚ ਸਿੱਖ, ਮੁਸਲਮਾਨ, ਹਿੰਦੂ ਫਸਾਦ ਕਰਾ ਦਿੱਤੇ ਗਏ ਤਾਂ ਕਿ ਇਹ ਜਿਹੜੀ ਕੌਮ ਹੈ ਇਹ ਮੁੜ ਕੇ ਉੱਠ ਨਾ ਸਕੇ।
ਹੂੰ ਤੇ ਪਲਾਨਿੰਗ ਨਾ ਹੋਇਆ ਸਾਰਾ ਹੈ।
ਕਿਉਂਕਿ ਪੂਰਾ ਪਲਾਨਿੰਗ ਹੋਇਆ, ਪ੍ਰੀ ਪਲਾਨਡ। ਇਹ ਇਕੱਲੇ ਭਾਰਤੀ ਦੇ ਲੀਡਰਾਂ ਦੀ ਚਾਲ ਨਹੀਂ ਸੀ, ਇਹਦੇ ਮਗਰ ਮੈਂ ਇਹਨੂੰ ਬ੍ਰਿਸਟ ਦੀ ਵੀ ਬਹੁਤ ਵੱਡੀ ਚਾਲ ਸਮਝਦਾ, ਕਿਉਂਕਿ ਬ੍ਰਿਸਟ ਨੇ ਤਾਂ ਅਜੇ ਤੱਕ ਸਿੱਖਾਂ ਦੇ ਨਾਲ ਆ ਜਿਹੜਾ ਉਹ ਬੈਰ ਕਮਾਉਣਾ ਨਹੀਂ ਛੱਡਿਆ।
ਹੂੰ ਹੂੰ
ਉੱਨੀ ਸੌ ਚੁਰਾਸੀ ਦੇ ਵੇਲੇ ਵੀ ਤਾਂ ਇੰਗਲੈਂਡ ਆ ਜਿਹੜਾ ਉਹ ਕਾਂਗਰਸ ਸਰਕਾਰ ਦੀ ਪਿੱਠ ਤੇ ਖੜਾ ਸੀ ਨਾ ਜੀ, ਪੰਜ ਦੇਸ਼ਾਂ ਦੀ ਸ਼ਮੂਲੀਅਤ ਸੀ ਉਹਦੇ ਵਿੱਚ।
ਹੂੰ ਹੂੰ
ਵੇਖੋ ਅਜੇ ਵੀ ਉਹਨਾਂ ਨੂੰ ਮਤਲਬ ਕਿਤੇ ਨਾ ਕਿਤੇ ਉਹ ਵੈਰ ਆ ਜਿਹੜਾ ਉਹ ਵੈਰ ਕੱਢਣਾ ਸੀ, ਤੇ ਸਾਡੇ ਜਿਹੜੇ ਸਿੱਖ ਲੀਡਰ ਸੀ ਉਹ ਅੰਗਰੇਜ਼ ਦੀ ਚਾਲ ਨੂੰ ਸਮਝ ਹੀ ਨਹੀਂ ਸਕੇ।
ਹੂੰ ਹੂੰ
ਅੰਗਰੇਜ਼ ਸਮਝਦਾ ਸੀ ਵੀ ਇਹਨਾਂ ਨੂੰ ਸਰੀਰਕ ਤੌਰ ਤੇ ਨਹੀਂ, ਇਹਨਾਂ ਨੂੰ ਮਾਨਸਿਕ ਤੌਰ ਤੇ ਮਾਰਿਆ ਜਾਵੇ।
ਹੂੰ
ਉਹਨਾਂ ਨੇ ਮਾਨਸਿਕ ਤੌਰ ਤੇ ਸਾਡਾ ਮਾਰਿਆ, ਸਾਡਾ ਸੱਭਿਆਚਾਰ ਨੂੰ ਖਤਮ ਕੀਤਾ, ਸਾਡੀ ਐਜੂਕੇਸ਼ਨ ਨੂੰ ਖਤਮ ਕੀਤਾ, ਸਾਡੀ ਬੋਲੀ ਉਹ ਆਪਦੀ ਦੇ ਗਏ, ਸਾਰਾ ਕੁਛ।
ਹੂੰ
ਇਹ ਇਹ ਕਰਕੇ ਪੰਜਾਬ ਨੂੰ ਆ ਜਿਹੜਾ ਉਹਨਾਂ ਨੇ ਉੱਨੀ ਸੌ ਸੰਤਾਲੀ ਦੇ ਵਿੱਚ ਵੰਡ ਕੇ, ਮਤਲਬ ਵੇਖੋ ਵੱਡਾ ਪੰਜਾਬ ਆ ਜਿਹੜਾ ਉਹ ਮਹਾਰਾਜਾ ਰਣਜੀਤ ਸਿੰਘ ਦਾ ਸਾਰਾ ਰਾਜ ਟੋਟਲ ਹੈ, ਵੀ ਤਾਂ ਕਿ ਕੱਲ੍ਹ ਨੂੰ ਸਿੱਖ ਆਪਦੇ ਰਾਜ ਭਾਗ ਦੀ ਕਿਤੇ ਗੱਲ ਹੀ ਨਾ ਕਰ ਸਕਣ, ਜਿਹੜੀ ਧਰਤੀ ਹੈ ਉਹਨਾਂ ਦੀ, ਉੱਥੇ ਇੱਕ ਵੱਖਰਾ ਮੁਲਕ ਪਾਕਿਸਤਾਨ ਵਸਾ ਦਿੱਤਾ ਜੀ।
ਹੂੰ ਤਾਂ ਸਿਵੀਆਂ ਸਾਹਿਬ, ਜਿਵੇਂ ਆਪਾਂ ਗੱਲ ਕਰਦੇ ਹਾਂ, ਤੁਸੀਂ ਕੀਤੀ ਵੀ ਅੰਗਰੇਜ਼ਾਂ ਨੇ ਤਾਂ ਇੱਥੋਂ ਜਾਣਾ ਸੀ, ਜਿਹੜੀ ਮੂਵਮੈਂਟ ਤੋਂ, ਪਰ ਉਹ ਕੋਈ ਡਰੇ ਨਹੀਂ, ਉਹਨਾਂ ਦਾ ਹੋਰ ਦੇਸ਼ਾਂ 'ਚ ਵੀ ਜਿਹੜੇ ਸੰਬੰਧ ਸੀਗੇ ਜਾਂ ਉਹਨਾਂ ਦੀ ਪਾਵਰ ਸੀ ਉਹ ਘੱਟ ਰਹੀ ਸੀ, ਤਾਂ ਫਿਰ ਉਹਨਾਂ ਦੀ ਕੀ ਦਿਲਚਸਪੀ ਸੀਗੀ ਜਾਂਦੇ ਹੋਏ ਪੰਜਾਬ ਨੂੰ ਵੰਡਣ ਦੀ ਜੀ?
ਨਹੀਂ, ਮੈਂ ਦੱਸੀ ਤਾਂ ਜਾਂਦਾ ਨਾ ਜੀ, ਜਿਹੜਾ ਸਦੀਆਂ ਭਰ ਦਾ ਬੈਰ ਹੁੰਦਾ ਉਹ ਖਤਮ ਨਹੀਂ ਹੁੰਦਾ ਹੁੰਦਾ, ਉਹ ਜੀਨਸ ਜਾਂਦੇ ਹੁੰਦੇ, ਪੀੜ੍ਹੀ ਦਰ ਪੀੜ੍ਹੀ, ਪੀੜ੍ਹੀ ਦਰ ਪੀੜ੍ਹੀ ਅੱਗੇ ਚੱਲਦੇ ਹੁੰਦੇ।
ਅੱਛਾ। ਹੂੰ ਹੂੰ
ਕਿਉਂਕਿ ਜੇ ਕਿਸੇ ਨੇ ਟੱਕਰ ਦਿੱਤੀ, ਜੇ ਮੁਗਲਾਂ ਨੂੰ ਟੱਕਰ ਦਿੱਤੀ ਤਾਂ ਸਿੱਖ, ਜੇ ਬ੍ਰਿਟਿਸ਼ ਸਰਕਾਰ ਨੂੰ ਟੱਕਰ ਦਿੱਤੀ ਤਾਂ ਸਿੱਖ।
ਹੂੰ ਹੂੰ ਹੂੰ
ਉਹ ਇਸ ਗੱਲ ਦੇ ਵੈਰ ਨੂੰ ਉਹ ਇਹ ਦੂਸਰਾ ਜਿਹੜੇ ਇੰਡੀਅਨ ਲੀਡਰ ਸੀ ਉਹ ਬੜੇ ਉਹਨਾਂ ਦੇ ਨੇੜੇ ਸੀ।
ਹੂੰ ਹੂੰ
ਜੇ ਪੰਜਾਬ ਇਕੱਠਾ ਰਹਿੰਦਾ ਸੀ ਤਾਂ ਇਹਨਾਂ ਕੋਲੇ ਰਾਜਸੀ ਸ਼ਕਤੀ ਹੈ ਜਿਹੜੀ, ਇਹ ਜਿਹੜੇ ਲੀਡਰ ਨਹਿਰੂ, ਪਟੇਲ, ਇਹਨਾਂ ਕੋਲੇ ਕਦੇ ਆਉਣੀ ਨਹੀਂ ਸੀ, ਕਿਉਂਕਿ ਬਹੁਤ ਵੱਡੇ ਖਿੱਤੇ ਦੇ ਵਿੱਚ ਬੈਠੇ ਸਾਂ ਸੀ।
ਹੂੰ ਹੂੰ
ਪੰਜਾਬੀ ਤਾਂ ਤਾਂ ਅਕਸਰ ਤਾਂ ਹੁੰਦਾ ਹੀ ਹੈ ਨਾ ਜੀ।
ਹੂੰ
ਇਸ ਕਰਕੇ ਇਹਨੂੰ ਪੰਜਾਬ ਦੀ ਵੰਡਣ ਦੀ, ਇਹਨੂੰ ਸਿੱਖਾਂ ਨੂੰ ਕਮਜ਼ੋਰ ਕਰਨ ਦੀ ਇਹ ਇੱਕ ਬਹੁਤ ਵੱਡੀ ਚਾਲ ਸੀ।
ਹੂੰ
ਇਸ ਕਰਕੇ ਦੇਸ਼ ਵੰਡਿਆ ਗਿਆ। ਨਹੀਂ, ਮੰਗ ਲੋਕਾਂ ਦੀ ਕਿਹੜੀ ਮੰਗ ਸੀ ਜੀ?
ਹੂੰ
ਜੇ ਜਿਨਾਹ ਦੀ ਵੀ ਅਸੀਂ ਗੱਲ ਕਰੀਏ, ਮਿਸਟਰ ਜਿਨਾਹ ਵੀ ਇੰਡੀਆ 'ਚ ਰਹਿਣਾ ਮੰਨ ਗਿਆ ਸੀ, ਵੀ ਉਹਦੇ ਵਿੱਚ ਉਹ ਕਹਿੰਦਾ ਸੀ ਵੀ ਕਾਂਗਰਸ ਦਾ ਪ੍ਰੈਜ਼ੀਡੈਂਟ ਹੈ ਜਿਹੜਾ ਮੈਨੂੰ ਬਣਾ ਦਿਓ, ਪ੍ਰਾਈਮ ਮਿਨਿਸਟਰ ਤੁਸੀਂ ਸਾਂਭ ਲਓ।
ਹੂੰ ਹੂੰ
ਇਹਦੇ ਇਹ ਨਹਿਰੂ ਵਰਗਿਆਂ ਨੂੰ ਮਾਫ ਨਹੀਂ ਆਉਂਦੀ ਸੀ, ਕਿਉਂਕਿ ਉਹਦੀ ਲਿਆਕਤ ਦੇ ਸਾਹਮਣੇ ਤੇ ਇਹ ਇਹਨਾਂ ਨੇ ਕਿੱਥੇ ਪ੍ਰਾਈਮ ਮਿਨਿਸਟਰ ਬਣਨਾ ਸੀ।
ਹੂੰ ਹੂੰ
ਇਸ ਕਰਕੇ ਇਹਨਾਂ ਦੀ ਰਾਜਸੀ ਮਜਬੂਰੀ ਸੀ ਵੀ ਇੱਥੋਂ ਪੰਜਾਬ ਨੂੰ, ਇੱਥੋਂ ਆਉਣ ਵਾਲੀਆਂ ਸੀਟਾਂ ਜਿਹੜੀਆਂ ਹੈਗੀਆਂ ਉਹ ਖਤਮ ਕਰਕੇ ਸਿੱਖਾਂ ਦੀ ਜਿਹੜੀ ਰਾਜਸੀ ਤਾਕਤ ਹੈ ਉਹਨੂੰ ਖਤਮ ਕਰ ਦਿੱਤਾ ਜਾਵੇ। ਇਸ ਕਰਕੇ ਦੇਸ਼ ਹੋਂਦ ਚ ਆਇਆ, ਲੋਕਾਂ ਦੀ ਤਾਂ ਮੰਗ ਹੀ ਨਹੀਂ ਸੀ ਕੋਈ ਜੀ।
ਹੂੰ ਜੋ ਤਿੰਨ ਵਾਰੀ ਆਪਾਂ ਚੌਥੀ ਵਾਰ ਵੀ ਜਦੋਂ ਵੰਡਿਆ ਗਿਆ ਪੰਜਾਬ, ਗੱਲ ਕਰਾਂਗੇ, ਤਿੰਨ ਵਾਰੀ ਉੱਨੀ ਸੌ ਸੰਤਾਲੀ ਤੱਕ ਵੰਡਿਆ ਗਿਆ ਜੀ। ਕੋਈ ਆਪਣੇ ਜਿਹੜਾ ਹੈਗਾ ਪੰਜਾਬ ਦੇ ਪੱਖ 'ਚ ਬੋਲਿਆ ਜਾਂ ਜਿਹੜੇ ਆਪਣੇ ਇੰਡੀਆ ਦੇ ਲੀਡਰ ਸੀਗੇ ਉਹ ਕਹਿੰਦੇ ਤੁਹਾਨੂੰ ਵੀ ਅਸੀਂ ਸਿੱਖਾਂ ਦੇ ਬੜੇ ਸੋਹਲੇ ਗਾਉਂਦੇ ਸੀ, ਕੋਈ ਆਪਣੇ ਹੱਕ 'ਚ ਬੋਲਿਆ ਸਿੱਖਾਂ ਦੇ ਪੰਜਾਬ ਦੇ?
ਦੇਖੋ ਜੀ, ਇਹਦੇ ਵਿੱਚ ਬੜੀ ਵੱਡੀ ਹਿਸਟਰੀ ਹੈ।
ਹੂੰ
ਸਿੱਖ ਲੀਡਰ ਜਿਹੜੇ ਉਹ ਵਿਸ਼ਵਾਸ ਦੇ ਵਿੱਚ ਬਹੁਤ ਆਉਂਦੇ ਆ।
ਹੂੰ
ਉੱਨੀ ਸੌ ਉਨੱਤੀ ਨੂੰ ਰਾਵੀ ਦੇ ਕੰਢੇ ਇੱਕ ਕਾਂਗਰਸ ਦੀ ਕਾਨਫਰੰਸ ਹੋਈ, ਉਹਦੇ ਵਿੱਚ ਇੱਕ ਮਤਾ ਪਾਸ ਕੀਤਾ ਗਿਆ ਬਈ ਜਦੋਂ ਦੇਸ਼ ਆਜ਼ਾਦ ਹੋ ਗਿਆ, ਉੱਤਰੀ ਭਾਰਤ ਦੇ ਵਿੱਚ ਇੱਕ ਖਿੱਤਾ ਦਿੱਤਾ ਜਾਏਗਾ ਜਿੱਥੇ ਸਿੱਖ ਹੈ ਉਹ ਆਜ਼ਾਦੀ ਦਾ ਨਿੱਘ ਮਾਣ ਸਕਣਗੇ।
ਹੂੰ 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 ਹੂੰ
ਕੋਈ ਵੀ ਕਨਸਟੀਟਿਊਸ਼ਨ ਹੋਊਗਾ ਉਹ ਸਿੱਖਾਂ ਦੀ ਸਹਿਮਤੀ ਤੋਂ ਬਿਨਾਂ ਨਹੀਂ ਹੋਊਗਾ।
ਹੂੰ
ਇਹਦੇ ਵਿਸ਼ਵਾਸ ਦੇ ਵਿੱਚ ਆ ਜਿਹੜੇ ਸਿੱਖ ਲੀਡਰ ਹੈ ਉਹ ਆ ਗਏ।
ਹੂੰ
ਦੂਸਰੇ ਪਾਸੇ ਕਾਰਨ ਹੋਰ ਵੀ ਹੈਗੇ ਆ ਜਿਹੜੇ ਮਤਲਬ ਇਹ ਇਹ ਵਾਪਰਿਆ।
ਹੂੰ ਹੂੰ
ਜਦੋਂ ਉਹ ਇਸ ਗੱਲ ਤੋਂ ਭੱਜ ਗਏ, ਉੱਨੀ ਸੌ ਸੰਤਾਲੀ ਦੇ ਵਿੱਚੋਂ ਅੰਗਰੇਜ਼ ਚਲਾ ਗਿਆ, ਉੱਨੀ ਸੌ ਪੰਜਾਹ ਦੇ ਵਿੱਚ ਸੰਵਿਧਾਨ ਬਣ ਗਿਆ।
ਹੂੰ
ਸੰਵਿਧਾਨ ਦੇ ਵਿੱਚ ਇਹਨਾਂ ਨੇ ਕੁਝ ਐਸੀਆਂ ਧਾਰਾਵਾਂ ਲਿਆਂਦੀਆਂ ਸੰਵਿਧਾਨ ਦੇ ਵਿੱਚ, ਮਤਲਬ ਜਿਹੜੇ ਉਹ ਸੰਵਿਧਾਨ ਘਾੜਨੀ ਦੇ ਮੈਂਬਰ ਸੀ ਉਹਨਾਂ ਦੇ ਕਿਸੇ ਦੇ ਦਸਤਖਤ ਨਹੀਂ ਹੈ, ਨਾ ਤਾਂ ਭਿੰਦਰ ਸਿੰਘ ਮਾਨ ਹੈ, ਹੁਕਮ ਸਿੰਘ ਵਰਗੇ ਕਿਸੇ ਦੇ ਦਸਤਖਤ ਨਹੀਂ ਹੈਗੇ।
ਹੂੰ ਹੂੰ
ਉਸ ਸਮੇਂ ਦੇਸ਼ ਹੈ ਜਿਹੜਾ ਉਹ ਬੋਲੀ ਦੇ ਆਧਾਰ ਤੇ ਸੂਬੇ ਬਣਾਉਣੇ ਇਹਨਾਂ ਨੇ ਸ਼ੁਰੂ ਕੀਤੇ। ਮਾਸਟਰ ਤਾਰਾ ਸਿੰਘ ਆਪਦੀ ਗਲਤੀ ਨੂੰ ਪੂਰੀ ਤਰ੍ਹਾਂ ਅਹਿਸਾਸ ਕਰ ਗਿਆ ਸੀ। ਉਹ ਇਹ ਕਹਿੰਦਾ ਸੀਗਾ ਵੀ ਮੈਂ ਬਹੁਤ ਵੱਡੀ ਬਲੰਡਰ ਮਿਸਟੇਕ ਕਰ ਲਈ ਹੈ ਇਹਨਾਂ ਨਾਲ ਲੈ ਕੇ, ਤੇ ਉਹਨੇ ਨਾਲ ਦੀ ਨਾਲ ਹੀ ਹੈ ਜਿਹੜੇ ਵੱਖ ਮੁਲਕ ਦੀ ਮੰਗ ਕਰਤੀ।
ਹੂੰ
ਫਿਰ ਉਹਨੂੰ ਡਾਕਟਰ ਅੰਬੇਦਕਰ ਨੇ ਸਮਝਾਇਆ ਵੀ ਤੁਸੀਂ ਇਹ ਕਿਸੇ ਨੇ ਤੁਹਾਨੂੰ ਵੱਖ ਮੁਲਕ ਮੁਲਕ ਨਹੀਂ ਦੇਣਾ, ਤੁਸੀਂ ਮੈਂ ਸੰਵਿਧਾਨ ਦੇ ਵਿੱਚ ਇਹ ਗੱਲ ਲਿਖ ਦਿੱਤੀ ਹੈ, ਤੁਸੀਂ ਬੋਲੀ ਦੇ ਆਧਾਰ ਤੇ ਸੂਬਾ ਮੰਗੋ, ਇਹ ਇਹ ਤੁਹਾਡਾ ਇੱਕ ਵੱਖ ਦੇਸ਼ ਹੀ ਹੋਊਗਾ।
ਹੂੰ
ਫਿਰ ਪੰਜਾਬੀ ਸੂਬੇ ਦਾ ਮੋਰਚਾ ਲੱਗਿਆ।
ਹੂੰ
ਪੰਜਾਬੀ ਸੂਬਾ ਫਿਰ ਵੇਖੋ ਕਿਵੇਂ ਉੱਨੀ ਸੌ ਛਪੰਜਾ ਦੇ ਵਿੱਚ ਦਰਬਾਰ ਸਾਹਿਬ 'ਚ ਪੁਲਿਸ ਵੜਦੀ ਹੈ, ਸਤਵੰਜਾ ਦੇ ਵਿੱਚ ਸਤਵੰਜਾ ਹਜ਼ਾਰ ਜੇਲ੍ਹ ਜਾਂਦੇ ਆ, ਕਿੰਨੀਆਂ ਕੁਰਬਾਨੀਆਂ ਹੁੰਦੀਆਂ। ਬਠਿੰਡੇ ਜੇਲ੍ਹ ਦੇ ਵਿੱਚ ਹੀ ਚਾਰ ਤਾਂ ਸ਼ਹੀਦੀਆਂ ਹੋ ਗਈਆਂ ਸੀ। ਕਰਨਾਲ ਜੇਲ੍ਹ ਦੇ ਵਿੱਚ ਕਾਕਾ ਇੰਦਰਜੀਤ ਸਿੰਘ ਹੋਰਾਂ ਨੂੰ ਵਢਾ ਕੇ ਜੇਲ੍ਹ ਦੇ ਵਿੱਚ ਸਿੱਟਿਆ ਗਿਆ, ਹਨਾ। ਅਖੀਰ ਉੱਨੀ ਸੌ ਛਿਆਹਠ ਆ ਜਾਂਦਾ ਉੱਨੀ ਸੌ ਛਿਆਹਠ ਦੇ ਵਿੱਚ ਫਿਰ ਆ ਜਿਹੜੀ ਇੰਦਰਾ ਗਾਂਧੀ ਦੀ ਸਰਕਾਰ ਦੇ ਵਿੱਚ ਪੰਜਾਬੀ ਸੂਬਾ ਮੰਨ ਲਿਆ ਜਾਂਦਾ।
ਜੀ। ਹੂੰ
ਪੰਜਾਬੀ ਸੂਬਾ ਮੰਨ ਕੇ ਫਿਰ ਉਹੀ ਤੁਹਾਡਾ ਹਾਲ ਕਰਿਆ। ਪੰਜਾਬੀ ਸੂਬਾ ਮੰਨ ਲਿਆ, ਪੰਜਾਬੀ ਬੋਲਦੇ ਇਲਾਕੇ ਆ ਜਿਹੜੇ ਉਹ ਜਿਹੜੇ ਪੰਜਾਬ ਤੋਂ ਬਾਹਰ ਰੱਖ ਲਏ।
ਹੂੰ
ਵੇਖੋ ਤੁਸੀਂ ਹਰਿਆਣਾ ਦੇ ਨਾਲ ਜਿੰਨੇ ਵੇਖੋ, ਨਾ ਤਾਂ ਹਰਿਆਣਾ ਕਿਸੇ ਦੀ ਮੰਗ ਬਿਨ ਮੰਗਿਆ ਦੇਤਾ।
ਹੂੰ
ਉੱਨੀ ਸੌ ਅਠਵੰਜਾ ਦੇ ਵਿੱਚ ਹਿਮਾਚਲ ਆਇਆ ਤੇ ਉੱਨੀ ਸੌ ਛਿਆਹਠ ਦੇ ਵਿੱਚ ਬਹੁਤ ਸਾਰੇ ਪੰਜਾਬ ਦੇ ਇਲਾਕੇ ਫੇਰ ਕੱਟ ਕੇ
ਹੂੰ
ਵੇਖੋ, ਉੱਨੀ ਸੌ ਅਠਵੰਜਾ ਦੀ ਵੀ ਇੱਕ ਵੰਡ ਹੈ।
ਅੱਛਾ ਜੀ।
ਜਦੋਂ ਹਿਮਾਚਲ ਦਾ ਏਰੀਆ ਪਾਸੇ ਕਰਤਾ ਸੀ, ਤੇ ਉੱਨੀ ਸੌ ਛਿਆਹਠ ਦੇ ਵਿੱਚ ਫਿਰ ਸ਼ਿਮਲੇ ਤੋਂ ਲੈ ਕੇ ਕੁੱਲੂ ਮਨਾਲੀ ਤੇ ਇਹ ਸਾਰੇ ਪੰਜਾਬ ਦੇ ਇਲਾਕੇ ਫਿਰ ਇਹ ਹਿਮਾਚਲ ਦੇ ਨਾਲ ਜੋੜ ਦਿੱਤੇ ਗਏ।
ਹੂੰ
ਠੀਕ ਹੈ ਜੀ। ਇਸ ਕਰਕੇ ਤਾਂ ਕਿ ਸਿੱਖਾਂ ਦੀ ਜਿਹੜੀ ਰਾਜਸੀ ਸ਼ਕਤੀ ਹੈ ਉਹ ਬੜੀ ਕਮਜ਼ੋਰ, ਜੇ ਹੋਵੇ ਵੀ ਤੇ ਅੱਜ ਸਾਡੀਆਂ ਤੇਰਾਂ ਸੀਟਾਂ ਕੋਈ ਬਹੁਤੀਆਂ ਉੱਥੇ ਮਾਇਨੇ ਨਹੀਂ ਰੱਖਦੀਆਂ, ਸਾਨੂੰ ਸਦਾ ਵਾਸਤੇ ਕਮਜ਼ੋਰ ਕਰ ਦਿੱਤਾ ਗਿਆ।
ਮਤਲਬ ਜਿਹੜੇ ਭਾਰਤ ਦੇ ਸਿਆਸਤਦਾਨ ਸੀਗੇ ਆਜ਼ਾਦੀ ਤੋਂ, ਜਿਹੜਾ ਕਹਿੰਦੇ ਵੀ ਆਜ਼ਾਦੀ ਹੈ, ਆਜ਼ਾਦੀ ਤੋਂ ਬਾਅਦ ਉਹ ਵੀ ਅੰਗਰੇਜ਼ਾਂ ਦੀ ਪਾਲਿਸੀ ਚੱਲੇ।
ਬਿਲਕੁਲ ਨਹੀਂ, ਉਹ ਤਾਂ ਉਦੋਂ ਵੀ ਭੈੜੀਆਂ ਪਾਲਿਸੀਆਂ ਤੇ ਚੱਲ ਰਹੇ ਆ ਜੀ।
ਹੂੰ
ਉਹ ਅੰਗਰੇਜ਼ਾਂ ਵਾਲੀ ਪਾਲਿਸੀ ਤੋਂ ਭੈੜੇ। ਅੰਗਰੇਜ਼ ਤਾਂ ਤੁਹਾਡਾ ਤੁਹਾਨੂੰ ਮਾਨਸਿਕ ਤੌਰ ਤੇ ਇਕੱਲਾ ਕਰਦਾ ਸੀ ਨਾ, ਇਹਨਾਂ ਨੇ ਤਾਂ ਤੁਹਾਨੂੰ ਸਰੀਰਕ ਤੌਰ ਤੇ ਵੀ ਟੌਰਚਰ ਕੀਤਾ। ਸ੍ਰੀ ਅਕਾਲ ਤਖਤ ਸਾਹਿਬ ਤੇ ਵੀ ਹਮਲਾ ਹੋਇਆ, ਹੋਰ ਵੀ ਹੋਇਆ। ਇਹ ਤਾਂ ਡਬਲ ਚੱਲਦੇ ਆ ਨਾ ਜੀ, ਇਹਨਾਂ ਦਾ ਤਾਂ ਡਬਲ ਕੰਮ ਚੱਲਿਆ ਸਾਰਾ ਕੁਝ, ਮਤਲਬ ਸਰੀਰਕ ਤੌਰ ਤੇ ਵੀ ਹੋਇਆ, ਪੁਲਿਸ ਤਸ਼ੱਦਦ ਵੀ ਹੋਏ।
ਹੂੰ
ਹੈਂ ਜੀ। ਵੇਖੋ ਤੁਸੀਂ ਹੋਰ ਤਰਾਸਦੀ ਵੇਖੋ ਬਈ ਪੁੱਠੇ ਗੇੜੇ ਦੀ ਗੱਲ ਕਰੀਏ, ਪੁੱਠਾ ਗੇੜਾ ਕੀ ਹੁੰਦਾ?
ਹੂੰ
ਪੰਜਾਬ ਦੇ ਪਾਣੀ ਸਾਰੇ ਖੋਲੇ, ਦੂਜੀਆਂ ਸਟੇਟਾਂ ਨੂੰ ਦਿੱਤਾ, ਰਾਇਲਟੀ ਕੋਈ ਨਹੀਂ।
ਹੂੰ ਹੂੰ
ਇਹ ਪੁੱਠਾ ਗੇੜਾ ਹੀ ਹੈ ਨਾ ਜੀ ਪੰਜਾਬ ਨਾਲ। ਪੰਜਾਬ ਦੇ ਡੈਮਾਂ ਤੇ ਪੰਜਾਬ ਦਾ ਕੰਟਰੋਲ ਨਹੀਂ, ਉਹ ਕੇਂਦਰ ਸਰਕਾਰ ਕੋਲ ਹੈ।
ਹੂੰ
ਪੁੱਠਾ ਗੇੜਾ ਹੀ ਹੈ ਨਾ ਜੀ।
ਹੂੰ
ਹਿੰਦੁਸਤਾਨ ਦੇ ਵਿੱਚ ਕੋਈ ਐਸੀ ਸਟੇਟ ਨਹੀਂ ਹੈਗੀ ਜਿਹਦੀ ਰਾਜਧਾਨੀ ਨਾ ਹੋਵੇ, ਪੰਜਾਬ ਕੋਲੇ ਆਪਦੀ ਰਾਜਧਾਨੀ ਕੋਈ ਨਹੀਂ।
ਹੂੰ
ਵੇਖੋ, ਚੰਡੀਗੜ੍ਹ ਨੂੰ ਉੱਨੀ ਸੌ ਛਿਆਹਠ ਦੇ ਵਿੱਚ ਉਸ ਟਾਈਮ ਵਾਸਤੇ ਅਸਥਾਈ ਤੌਰ ਤੇ ਯੂਨੀਅਨ ਟੈਰੀਟਰੀ ਬਣਾਇਆ ਗਿਆ, ਕੇਂਦਰ ਸ਼ਾਸਿਤ ਪ੍ਰਦੇਸ਼। ਉਹਨੂੰ ਐ ਸੀ ਵੀ ਇਹ ਪੰਜ ਚਾਰ ਮਹੀਨਿਆਂ ਤੱਕ ਅਸੀਂ ਮਤਲਬ ਹਰਿਆਣਾ ਦੀ ਹੋਰ ਰਾਜਧਾਨੀ ਬਣਾ ਦਿਆਂਗੇ ਤੇ ਚੰਡੀਗੜ੍ਹ ਨੂੰ ਵਾਪਸ ਕਰ ਦਿੱਤਾ ਜਾਊਗਾ। ਅੱਜ ਤੱਕ ਕਿਸੇ ਨੇ ਵਾਪਸ ਕਰਿਆ ਜੀ? ਹਾਲਾਂਕਿ ਉਹਨੂੰ ਅਸਥਾਈ ਤੌਰ ਤੇ ਸਥਾਈ ਤੌਰ ਤੇ ਉਹਨੂੰ ਉਹ ਬਣਾਤਾ ਯੂਨੀਅਨ ਟੈਰੀਟਰੀ। ਇਹ ਇਹ ਸਾਰੇ ਆ ਪੁੱਠੇ ਗੇੜੇ ਹੀ ਆ ਪੰਜਾਬ ਦੇ ਨਾਲ।
ਹੂੰ
ਸਾਡੀ ਬੋਲੀ ਨਹੀਂ ਸਾਨੂੰ ਰਹਿਣ ਦਿੱਤੀ, ਸਾਡੀ ਬੋਲੀ ਤੇ ਬਾਹਰ ਹੋ ਰਹੇ ਆ, ਸਾਡਾ ਪਹਿਰਾਵਾ ਤਾਂ ਰਿਹਾ ਹੀ ਨਹੀਂ, ਪਹਿਰਾਵਾ ਤਾਂ ਸਾਡਾ ਸਾਰਾ ਹੀ ਖਤਮ ਹੋ ਗਿਆ।
ਹੂੰ ਹੂੰ
ਜਿਹੜੀ ਕੌਮਾਂ ਦੇ ਕੋਲੇ ਆਪਦਾ ਸੱਭਿਆਚਾਰ ਨਾ ਰਹੇ, ਆਪਦੀ ਬੋਲੀ ਨਾ ਰਹੇ, ਤੇ ਉਹਨਾਂ ਦਾ ਪੁੱਠਾ ਗੇੜਾ ਹੀ ਹੁੰਦਾ, ਹੋਰ ਕਿਹੜਾ, ਉਹਨੂੰ ਆਪਾਂ ਸਿੱਧਾ ਗੇੜਾ ਕਿਵੇਂ ਕਹਾਂਗੇ?
ਮਤਲਬ ਹੁਣ ਤੱਕ ਜਿੰਨੇ ਵੀ ਆਪਣੇ ਸਿੱਖ ਲੀਡਰ ਸੀਗੇ, ਜਿਹੜੇ ਰਾਜਨੀਤਿਕ ਆਪਣੀਆਂ ਧਿਰਾਂ ਸੀਗੀਆਂ ਪੰਜਾਬ ਦੀਆਂ, ਉਹਨਾਂ ਨੇ ਵੀ ਜਿਹੜਾ ਹੈਗਾ ਪੰਜਾਬ ਦੇ ਮਸਲਿਆਂ ਨੂੰ ਕੋਈ ਗੰਭੀਰਤਾ ਨਾਲ ਨਹੀਂ ਲਿਆ। ਉਹਨਾਂ ਨੇ ਵੀ ਇੱਕ ਹਿਸਾਬ ਦਾ ਜਿਹੜੇ ਤੁਸੀਂ ਮਸਲੇ ਜਿਵੇਂ ਡੈਮਾਂ ਦੇ ਆ, ਬੋਲੀ ਦੇ ਆ, ਰਾਜਧਾਨੀ ਦੇ ਆ, ਪਾਣੀਆਂ ਦੇ ਆ, ਉਹਨਾਂ 'ਤੇ ਵੀ ਕੋਈ ਗੰਭੀਰਤਾ ਨਹੀਂ ਦਿਖਾਈ। ਚਾਹੇ ਜਿਹੜੀ ਮਰਜ਼ੀ ਪਾਰਟੀ, ਅਕਾਲੀ ਦਲ ਕਹਿੰਦਾ ਰਿਹਾ ਵੀ ਅਸੀਂ ਪੰਥਕ ਆ, ਪੰਜਾਬ ਪ੍ਰਸਤ ਆ, ਸਾਰੀਆਂ ਚੀਜ਼ਾਂ ਇਹ ਕਹਿੰਦੇ ਰਹੇ ਆ। ਇਹ ਇਹ ਵੀ ਮਾੜਾ ਰੋਲ ਰਿਹਾ ਫਿਰ ਇਹਨਾਂ ਦਾ।
ਨਹੀਂ, ਉੱਨੀ ਸੌ ਛਿਆਹਠ ਤੱਕ ਜ਼ਰੂਰ ਇਹ ਜਿਹੜਾ ਅਕਾਲੀ ਦਲ ਹੈ ਨਾ, ਉਹ ਪੰਥਕ ਰਿਹਾ ਪੰਥ ਦੀਆਂ ਗੱਲਾਂ ਵੀ ਕਰਦਾ ਰਿਹਾ, ਉਹਨੇ ਪੰਜਾਬ ਦੀ ਬਾਂਹ ਵੀ ਫੜੀ, ਜਿੰਨੇ ਮੋਰਚੇ ਪੰਜਾਬ ਦੀ ਖਾਤਰ ਲੱਗੇ ਉਹ ਅਕਾਲੀ ਦਲ ਨੇ ਲਾਏ ਜਦੋਂ ਤੋਂ ਫਿਰ ਅਕਾਲੀ ਦਲ ਦੇ ਵਿੱਚ ਨਿਘਾਰ ਆਉਣਾ ਸ਼ੁਰੂ ਹੋਇਆ ਉੱਨੀ ਸੌ ਛਿਆਹਠ ਤੋਂ ਬਾਅਦ ਖਾਸ ਕਰਕੇ ਮੈਂ ਇਹ ਸਮਝਦਾ ਵੀ ਜਦੋਂ ਮਤਲਬ ਬਾਦਲ ਪਰਿਵਾਰ ਆਇਆ, ਉਦੋਂ ਬਾਅਦ ਜਦੋਂ ਇਹ ਪਹਿਲੀ ਵਾਰ ਸੀਐਮ ਬਣੇ, ਜਨਸੰਘੀਆਂ ਦੇ ਨਾਲ ਅਲਾਈਅੰਸ ਹੋਇਆ, ਫਿਰ ਇਹਨਾਂ ਨੇ ਪੰਜਾਬੀ ਸੂਬਾ ਲੈ ਕੇ ਵੀ ਪੰਜਾਬੀ ਸੂਬੇ ਦੀ ਗੱਲ ਨਹੀਂ ਕਰੀ।
ਹੂੰ ਜੀ, ਜੀ। ਹੂੰ ਜੀ, ਹੂੰ ਹੂੰ।
ਕੱਲਾ ਲਛਮਣ ਸਿੰਘ ਗਿੱਲ ਜਿਹੜੇ ਚੀਫ ਮਿਨਿਸਟਰ ਹੋਏ ਆ ਜੇ, ਉਹ ਉਹ ਕੱਲੇ ਪੰਜਾਬੀ ਸੂਬੇ ਦੀ ਗੱਲ ਕਰਦੇ ਰਹੇ ਆ, ਉਹਨਾਂ ਨੇ ਪੰਜਾਬੀ ਨੂੰ ਲਾਗੂ ਕਰਨਾ ਤਾਂ ਹੀ ਵੀ ਕਰਿਆ, ਹੋਰ ਕਿਸੇ ਸੀਐਮ ਨੇ ਕਰਿਆ ਹੀ ਨਹੀਂ।
ਹੂੰ
ਕਿੰਨੀਆਂ ਸਰਕਾਰਾਂ ਰਹੀਆਂ, ਕੀ ਰਹੀਆਂ, ਬੋਲੀ ਤਾਂ ਸਟੇਟ ਦੀ ਉਹ ਹੈ ਬੋਲੀ, ਅੱਜ ਤੱਕ ਬੋਲੀ ਨੂੰ ਨਾ ਸਾਡੀ ਨੂੰ ਮਾਨਤਾ ਨਹੀਂ ਮਿਲੀ ਕਿਤੇ।
ਹੂੰ ਹੂੰ
ਇਹ ਇਹ ਹੁਣ ਸਾਰੇ ਆਪਦੇ ਆਪਦੇ ਵਿੱਚ ਇੱਕ ਸੁਹਿਰਦਤਾ ਤਾਂ ਰਹੀ ਨਹੀਂ ਕਿਤੇ।
ਹੂੰ
ਜਦੋਂ ਅਸਲ 'ਚ ਇਹ ਹੁੰਦਾ ਜੀ, ਕਦੋਂ ਕਿਸੇ ਕੌਮ ਦੇ ਵਿੱਚ ਵੇਖੋ ਵੇਖੀ ਗੁਲਾਮੀ, ਮਾਨਸਿਕ ਗੁਲਾਮੀ ਦੇ ਤਹਿਤ ਇੱਕ ਰਾਜ ਭਾਗ ਜਾਂ ਕਰਨ ਦੀ ਕੋਈ ਲਾਲਸਾ ਜੀ ਜਾਗ ਪਈ, ਉਹ ਫਿਰ ਆਪਦੇ ਸਾਰੇ ਜਿਹੜਾ ਨਿੱਜ ਹੈ ਉਹਨੂੰ ਪਹਿਲ ਦੇਣ ਲੱਗ ਜਾਂਦਾ, ਕੌਮੀ ਹਿੱਤਾਂ ਨੂੰ ਉਹ ਪਿਛਾਂਹ ਸਿੱਟਣ ਲੱਗ ਜਾਂਦਾ।
ਹੂੰ ਹੂੰ
ਇਹਨਾਂ ਨੂੰ ਆਇਆ ਵੀ ਅਸੀਂ ਕਿਤੇ ਨਾ ਕਿਤੇ ਕੋਈ ਮਾੜੀ ਮੋਟੀ ਸਾਨੂੰ ਅਹੁਦਾ ਮਿਲ ਜੇ, ਕੋਈ ਉਹ ਮਿਲ ਜੇ। ਹਾਲਾਂਕਿ ਕੌਮੀ ਹਿੱਤ ਹੀ ਕਿਸੇ ਲੀਡਰ ਦੀ ਮਤਲਬ ਯਾਦ ਰੱਖਦੇ ਹੁੰਦੇ ਆ ਲੋਕ, ਜਿਨ੍ਹਾਂ ਨੇ ਕੌਮੀ ਹਿੱਤਾਂ ਨੂੰ ਵਿਸਾਰਿਆ ਉਹ ਉਹਨਾਂ ਨੂੰ ਕੌਣ ਲੋਕ ਯਾਦ ਨਹੀਂ ਰੱਖਦੇ ਹੁੰਦੇ ਜੀ।
ਹੂੰ। ਇਹ ਚਾਰ ਵਾਰੀ ਆਪਾਂ ਗੱਲ ਕਰੀਏ ਵੀ ਚਾਰ ਵਾਰੀ ਪੰਜਾਬ ਦੀ ਧਰਤੀ ਨੂੰ ਵੰਡਿਆ ਗਿਆ, ਤੇ ਪੰਜਵੀਂ ਵਾਰ ਫਿਰ ਕਦੋਂ ਕੋਸ਼ਿਸ਼ ਹੋ ਰਹੀ ਸੀ ਜਿਹੜੀ?
ਨਹੀਂ, ਕੋਸ਼ਿਸ਼ ਇਹ ਹੋ ਰਹੀ ਸੀ ਜਦੋਂ ਜੀ ਉੱਨੀ ਸੌ ਪਚਾਸੀ ਦੇ ਵਿੱਚ ਧਰਮ ਯੁੱਧ ਮੋਰਚਾ ਉੱਨੀ ਸੌ ਬਿਆਸੀ ਦੇ ਵਿੱਚ ਚੱਲ ਗਿਆ, ਉੱਨੀ ਮਤਲਬ ਹੈਗਾ ਜੁਲਾਈ, ਉੱਨੀ ਜੁਲਾਈ ਉੱਨੀ ਜੁਲਾਈ ਉੱਨੀ ਸੌ ਬਿਆਸੀ ਨੂੰ ਧਰਮ ਯੁੱਧ ਮੋਰਚਾ ਲੱਗਦਾ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਵੱਲੋਂ ਲੱਗਦਾ ਉਹ।
ਹੂੰ ਹੂੰ ਹੂੰ
ਤੇ ਚਾਰ ਅਗਸਤ ਉੱਨੀ ਸੌ ਬਿਆਸੀ ਨੂੰ ਉਹਨੂੰ ਧਰਮ ਯੁੱਧ ਮੋਰਚੇ ਨੂੰ ਅਕਾਲੀ ਦਲ ਨੇ ਪਰਮਾ ਲਿਆ।
ਹੂੰ
ਉਹਦਾ ਪਹਿਲਾ ਜਥਾ ਜਿਹੜਾ ਗ੍ਰਿਫਤਾਰੀ ਦਾ, ਉਹ ਸਰਦਾਰ ਪ੍ਰਕਾਸ਼ ਸਿੰਘ ਦੀ ਅਗਵਾਈ ਦੇ ਵਿੱਚ ਜਾਂਦਾ।
ਹੂੰ
ਫਿਰ ਜਥੇ ਜਾਂਦੇ ਆ, ਜੇਲ੍ਹਾਂ ਭਰਤੀਆਂ, ਕਿਤੇ ਥਾਂ ਨਹੀਂ ਰਿਹਾ। ਅਖੀਰ ਬਲੂ ਸਟਾਰ ਆਪਰੇਸ਼ਨ ਹੋ ਜਾਂਦਾ। ਬਲੂ ਸਟਾਰ ਆਪਰੇਸ਼ਨ ਤੋਂ ਬਾਅਦ ਪਚਾਸੀ ਦੇ ਵਿੱਚ ਫਿਰ ਸਰਜੀਤ ਸਿੰਘ ਬਰਨਾਲਾ ਦੀ ਹੈ ਜਿਹੜੀ ਉਹ ਮਿਨਿਸਟਰੀ ਆਉਂਦੀ ਹੈ, ਤੇ ਉਦੋਂ ਪਹਿਲਾਂ ਇੱਕ ਰਜੀਵ ਲੌਂਗੋਵਾਲ ਨਾਲ ਸਮਝੌਤਾ ਹੁੰਦਾ ਹੋ ਜਾਂਦਾ ਵੀ ਉਹਦੇ ਨਾਲ ਕੀ ਹੈ।
ਹੂੰ ਹੂੰ ਹੂੰ
ਵੇਖੋ, ਹੋਰ ਸਮਝੌਤੇ ਦੀ ਕਿਸੇ ਮਾਤੇ ਕੋਈ ਗੱਲ ਨਹੀਂ, ਇਹ ਤਾਂ ਪ੍ਰਮਾਤਮਾ ਦਾ ਤੁਸੀਂ ਸ਼ੁਕਰ ਮੰਨੋ ਰਜੀਵ ਲੌਂਗੋਵਾਲ ਸਮਝੌਤਾ ਸਿਰੇ ਨਹੀਂ ਚੜਿਆ, ਨਹੀਂ ਹੋਰ ਫਾਜ਼ਿਲਕਾ ਲੈ ਗਏ ਤੁਹਾਡਾ ਫੇਰ।
ਜੀ। ਹੂੰ
ਪਹਿਲਾਂ ਹੀ ਹੋਰ ਫਾਜ਼ਿਲਕਾ ਨੂੰ ਪੈ ਗਏ।
ਅੱਛਾ।
ਹਾਂਜੀ, ਹੋਰ ਫਾਜ਼ਿਲਕਾ ਗਿਆ ਸੀ ਜੀ ਤੁਹਾਡਾ, ਇਹ ਤਾਂ ਕੰਦੂ ਖੇੜਾ ਪਿੰਡ ਇਕੱਲਾ ਹੀ ਬਚਾ ਗਿਆ ਸਾਨੂੰ,
ਵੀ ਕਹਿੰਦੇ ਹੂੰ
ਨਹੀਂ ਤਾਂ ਸਾਰਾ ਹੋਰ ਫਾਜ਼ਿਲਕਾ ਫੇਰ ਲੈ ਗਏ ਸੀ ਪੰਜਵੀਂ ਵਾਰ ਫੇਰ। ਹਜੇ ਅਜੇ ਵੀ ਕੀ ਪਤਾ ਕੀ ਕੁਛ ਹੋਣਾ ਹੈ, ਅਜੇ ਵੀ ਪਰਮਾਤਮਾ ਨੂੰ ਪਤਾ ਨਹੀਂ।
ਹੂੰ ਮਤਲਬ ਜਿਹੜੀਆਂ ਹਜੇ ਵੀ ਜਿਹੜੀ ਮਾੜੀ ਮੋਟੀ ਆ ਬਚਿਆ ਪੰਜਾਬ, ਉਹਨੂੰ ਵੀ ਜਿਹੜਾ ਹੈਗਾ ਵੰਡਣਾ ਚਾਹੁੰਦੇ ਹੋ।
ਨਹੀਂ, ਵੰਡਿਆ ਤਾਂ ਗਿਆ ਹੀ ਸੀ ਜੀ, ਹੋਰ ਫਾਜ਼ਿਲਕਾ ਚਲਾ ਜਾਂਦਾ ਫੇਰ ਪੰਜਾਬ ਛੋਟਾ ਹੋ ਜਾਣਾ ਸੀ, ਉਹਨੂੰ ਹਰਿਆਣੇ ਦੇ ਨਾਲ ਜੋੜ ਦੇਣਾ ਸੀਗਾ।
ਹੂੰ ਹੂੰ
ਹੈਂ ਜੀ, ਇਹ ਤਾਂ ਹੁਣ ਸਾਰਿਆਂ ਨੂੰ ਪਤਾ ਹੈ ਨਾ।
ਹੂੰ
ਹਾਲਾਂਕਿ ਚੰਡੀਗੜ੍ਹ ਛੱਬੀ ਜਨਵਰੀ ਉੱਨੀ ਸੌ ਛਿਆਸੀ ਨੂੰ ਚੰਡੀਗੜ੍ਹ ਪੰਜਾਬ ਦੇ ਹਵਾਲੇ ਕਰਨਾ ਸੀ, ਕਿਸੇ ਨੇ ਚੰਡੀਗੜ੍ਹ ਨੂੰ ਪੰਜਾਬ ਦੇ ਹਵਾਲੇ ਨਹੀਂ ਕਰਿਆ। ਉਦੋਂ ਪਹਿਲਾਂ ਹੋਰ ਫਾਜ਼ਿਲਕਾ ਨੂੰ ਪੈ ਗਏ, ਪਾਣੀਆਂ ਦਾ ਕੋਈ ਮਸਲਾ ਨਹੀਂ, ਕੋਈ ਕੋਈ ਇੱਕ ਵੀ ਮਾਦਾ ਜਿਹੜੀ ਉਹ ਪੂਰੀ ਨਹੀਂ ਹੋਈ।
ਹੂੰ ਹੂੰ
ਇਸ ਕਰਕੇ ਪੰਜਾਬ ਦੇ ਨਾਲ ਤਾਂ ਪੰਜਾਬ ਦਾ ਕੋਈ ਵੀ ਲੀਡਰ
ਹੂੰ
ਕਦੇ ਤੁਸੀਂ ਪੰਜਾਬ ਦੀ ਗੱਲ ਕਰਦਾ ਸੁਣਿਆ?
ਹੂੰ
ਨਿੱਜੀ ਮਫਾਦ ਤਾਂ ਉਹਨਾਂ ਦੇ ਹੋ ਸਕਦੇ।
ਨਿੱਜੀ ਕਰਦੇ ਇਹ ਤਾਂ ਕੁੜਤੇ ਪਜਾਮੇ ਤੱਕ ਆ ਗਏ ਲੀਡਰ ਦਾ ਜੀ, ਕੁੜਤੇ ਪਜਾਮੇ ਸਵਾਈ, ਨਿੱਜੀ ਗੱਲਾਂ, ਘਰ ਨਿਗਾਰ ਇੰਨਾ ਆ ਗਿਆ ਉਹ ਤਾਂ।
ਨਹੀਂ, ਉਹ ਤਾਂ ਫਿਰ ਜਮੇ ਉਹ ਵੇਖੋ, ਉਹਨੇ ਰਾਜਨੀਤਿਕ ਗੱਲਾਂ ਨਹੀਂ ਜੀ, ਉਹ ਉਹ ਤਾਂ ਕਿਸੇ ਤੇ ਦੂਸ਼ਣਬਾਜ਼ੀ ਹੈ ਨਾ।
ਹੂੰ ਹੂੰ
ਜਦੋਂ ਤੁਹਾਡਾ ਮਾਨਸਿਕ ਜਿਹੜਾ ਤੁਸੀਂ ਮਾਨਸਿਕ ਤਣਾਅ ਚ ਹੋ, ਤੁਹਾਡਾ ਕਰੈਕਟਰ ਕੋਈ ਰਿਹਾ ਨਹੀਂ, ਤੁਸੀਂ ਫਿਰ ਲਾਂਭੋ ਲਾਂਭੀ ਚ ਹੋਵੋਗੇ ਨਾ ਜੀ।
ਹੂੰ ਹੂੰ ਹੂੰ।
ਕੌਮੀ ਕਰੈਕਟਰ ਦਾ ਜਿਹੜਾ ਉਹ ਖਤਮ ਹੋ ਗਿਆ ਨਾ।
ਅੱਛਾ, ਜਦੋਂ ਕਹਿੰਦੇ ਆ ਵੀ ਰਾਜੀਵ ਲੌਂਗੋਵਾਲ ਜਾਂ ਸਮਝੌਤਾ ਸੀ, ਕਹਿੰਦੇ ਬਹੁਤ ਫਾਇਦਾ ਹੋਣਾ ਸੀ ਜੇ ਲਾਗੂ ਹੋ ਜਾਂਦਾ। ਬਹੁਤ ਲੀ- ਲੀਡਰ ਆਪਣੇ ਜਾਂ ਆਮ ਪਿੰਡਾਂ 'ਚ ਜਾਂ ਸ਼ਹਿਰਾਂ 'ਚ ਲੋਕ ਗੱਲ ਕਰਦੇ ਗੁੰਮਰਾਹ।
ਸਰ ਦੱਸੀ ਨਹੀਂ, ਉਹ ਤਾਂ ਉਹ ਤਾਂ ਗੁੰਮਰਾਹ ਕਰਦੇ ਆ ਜੀ ਲੋਕਾਂ ਨੂੰ। ਉਹ ਤਾਂ ਹੁਣ ਤੁਸੀਂ ਹੋਰ ਵੇਖੋ, ਪੰਜਾਬ ਦੇ ਵਿੱਚ ਤਾਂ ਜਿਹੜੇ ਪੰਜਾਬ ਨਾਲ ਜਿਨ੍ਹਾਂ ਨੇ ਕੁਝ ਕਰਿਆ ਉਹਨਾਂ ਨੂੰ ਉਭਾਰ ਰਹੇ ਹੈ, ਕੌਮੀ ਲੀਡਰਾਂ ਨੂੰ ਵਿਸਾਰ ਰਹੇ ਹੈ।
ਹੂੰ
ਇਹਨਾਂ ਨੂੰ ਪੁੱਛਣਾ ਹੋਵੇ ਫਾਇਦਾ ਕੀ ਹੋਣਾ ਸੀ, ਕਿਹੜੀ ਮੱਦ ਸੀ ਉਹਦੇ ਵਿੱਚ ਜਿਹੜੀ ਪੰਜਾਬ ਦੇ ਪੱਖ 'ਚ ਸੀ?
ਹੂੰ ਹੂੰ ਹੂੰ
ਇੱਕ ਵੀ ਇੱਕ ਵੀ ਮੱਦ ਪੰਜਾਬ ਦੇ ਪੱਖ 'ਚ ਨਹੀਂ ਸੀਗੀ, ਸਾਰੀਆਂ ਉਲਟ ਜਾਂਦੀਆਂ ਸੀ।
ਹੂੰ
ਜੇ ਚੰਡੀਗੜ੍ਹ ਮਿਲਣਾ ਸੀ ਤਾਂ ਇਲਾਕਾ ਦੇ ਕੇ ਮਿਲਣਾ ਸੀ।
ਹੂੰ ਹੂੰ
ਪਾਣੀਆਂ ਦੀ ਕੋਈ ਉਹਦੇ ਵਿੱਚ ਉਹੀ ਹੈ ਨਹੀਂ।
ਹੂੰ
ਜਿਹੜਾ ਜਿਹੜਾ ਅਸਲ ਮੁੱਦਾ ਪਾਣੀਆਂ ਤੇ ਮੋਰਚਾ ਲੱਗਿਆ ਨਾ ਜੀ, ਪਾਣੀਆਂ ਤੋਂ ਪੰਜਾਬੀ ਬੋਲਦੇ ਇਲਾਕੇ ਤੇ ਪੰਜਾਬ ਮਤਲਬ ਪਾਣੀਆਂ ਤੇ ਮੋਰਚਾ ਲੱਗਿਆ ਸੀ।
ਬਿਲਕੁਲ ਜੀ। ਹੂੰ
ਇੱਕ ਵੀ ਮੱਦ ਨਹੀਂ ਹੈ ਜੀ। ਲੌਂਗੋਵਾਲ ਰਾਜੀਵ ਸਮਝੌਤਾ ਤੁਸੀਂ ਪੜ੍ਹ ਲਓ, ਉਹਦੇ ਵਿੱਚ ਹੋਵੇ।
ਹੂੰ ਹੂੰ
ਬਸ ਇੱਕ ਇਕੱਲੀ ਉੱਥੇ ਮੰਨੇ ਵੀ ਤੁਹਾਡੀ ਸਰਕਾਰ ਬਣਾ ਦਿਆਂਗੇ। ਸਰਜੀਤ ਸਿੰਘ ਬਰਨਾਲੇ ਨੂੰ ਕਹਤਾ ਵੀ ਤੈਨੂੰ ਸੀਐਮ ਬਣਾ ਦਿਆਂਗੇ। ਉਹ ਬਲਵੰਤ ਸਿੰਘ ਸੀ, ਉਹ ਜਿਹਨੂੰ ਬਲਵੰਤ ਸਿੰਘ ਲੱਡੂ ਕਹਿ ਦਿੰਦੇ, ਪਹਿਲਾਂ ਫਾਈਨਾਂਸ ਮਿਨਿਸਟਰ ਵੀ ਰਿਹਾ, ਉਹਨਾਂ ਨੂੰ ਕਹਤਾ ਵੀ ਤੁਹਾਨੂੰ ਮਿਨਿਸਟਰੀਆਂ ਦੇ ਦਿਆਂਗੇ, ਤੇ ਬਸ ਚੱਕ ਕੇ ਕਮਜ਼ੋਰ ਉਮੀਦਵਾਰ ਕਰਕੇ ਉਹਨਾਂ ਦੀ ਮਿਨਿਸਟਰੀ ਬਣਾਤੀ ਉਹਨਾਂ ਨੇ। ਜਦੋਂ ਹੁਣ ਤੁਸੀਂ ਬਰਨਾਲੇ ਨਾਲ ਸਮਝੌਤਾ ਹੋਇਆ, ਕਿਉਂਕਿ ਲੌਂਗੋਵਾਲ ਦੇ ਨਾਲ ਬਰਨਾਲਾ ਤੇ ਉਹੀ ਗਏ ਨਾ, ਉਹਨੂੰ ਛੱਬੀ ਜਨਵਰੀ ਨੂੰ ਚੰਡੀਗੜ੍ਹ ਦੇਣ ਤੋਂ, ਉਹ ਸੀਐਮ ਹੈ, ਛੱਬੀ ਜਨਵਰੀ ਨੂੰ ਚੰਡੀਗੜ੍ਹ ਦਾ ਅਨਾਉਂਸ ਨਹੀਂ ਕਰਿਆ ਜਾਂਦਾ, ਤੇ ਫਿਰ ਉਹਨੂੰ ਗੱਦੀ ਤੇ ਬੈਠਾ ਕੀ ਕਰਦਾ ਸੀ ਉਹ?
ਹੂੰ ਹੂੰ
ਕਿਉਂ ਨਾ ਰਿਜ਼ਾਈਨ ਦਿੱਤਾ, ਕਿਉਂ ਨਾ ਉਹ ਕਰਿਆ?
ਹੂੰ
ਇਸ ਕਰਕੇ ਕਹਿਣ ਦੀਆਂ ਗੱਲਾਂ ਕੁਝ ਹੋਰ ਹੈ, ਕੁਝ ਕਹੀ ਜਾ। ਹੁਣ ਲੋਕਾਂ ਨੇ ਕਿਹੜਾ ਉਹ ਮਤਲਬ ਸਮਝੌਤਾ ਪੜ੍ਹਿਆ, ਕਹੀ ਜਾਓ, ਨਵੀਂ ਪੀੜ੍ਹੀ ਨੂੰ ਲੱਗੀ ਜਾਊਗੀ ਹਾਂ ਜੀ ਫਾਇਦਾ ਹੋਣਾ ਸੀ, ਫਾਇਦਾ ਫਾਇਦਾ ਦੱਸਣ ਦਾ ਨਾ ਕੀ ਫਾਇਦਾ ਹੋਣਾ ਸੀ, ਨੁਕਸਾਨ ਹੀ ਹੋਣੇ ਸੀ ਜੀ ਸਾਰੇ।
ਹੂੰ। ਹੂੰ। ਅੱਛਾ, ਅਖੀਰ 'ਚ ਵਿੱਚ ਚਲੋ ਆਪਾਂ ਅ, ਇਹ ਸਮਾਪਤੀ ਵੱਲ ਆਉਣੇ ਆ ਵੀ ਜਿਵੇਂ ਤੁਸੀਂ ਪੁੱਠਾ ਗੇੜਾ ਇਹ ਕਿਤਾਬ ਲਿਖੀ ਹੈ, ਤਾਂ ਹੁਣ ਕੀ ਲੱਗਦਾ ਕੋਈ ਜਿਵੇਂ ਜਿਹੜਾ ਲੇਖਕ ਜਾਂ ਵਿਦਵਾਨ ਹੁੰਦਾ ਉਹਨੂੰ ਅ, ਜਿਹੜੀ ਅਗਲੀ ਚੀਜ਼ ਹੁੰਦੀ ਹੈ ਉਹ ਦਿਖਦੀ ਹੈ, ਉਹਦੇ ਬਾਰੇ ਸਮਝ ਰੱਖਦਾ, ਤਾਂ ਪੰਜਾਬ ਜਿਹੜਾ ਹੈਗਾ ਕਿਤੇ ਅ, ਇਹ ਸਾਰੇ ਮਸਲਿਆਂ ਨੂੰ ਲੈ ਕੇ ਕਿਤੇ ਰਾਜਧਾਨੀ, ਪਾਣੀਆਂ ਦੇ ਮਸਲੇ ਸਰਵਾਈਵ ਹੋਊਗਾ ਇਹਦੇ ਮਸਲੇ ਤੇ ਕਿ ਨਹੀਂ ਹੋਣਾ?
ਵੇਖੋ ਜੀ, ਸਾਡੀ ਸਾਡਾ ਇਤਿਹਾਸ ਹੈ,
ਹੂੰ
ਅਸੀਂ ਕਦੇ ਕੁਛ ਚਿਰ ਸਾਡੀ ਗਿਰਾਵਟ ਚ ਆਉਣੇ ਆ, ਫਿਰ ਅਸੀਂ ਅੱਪ ਹੁੰਨੇ, ਕੋਈ ਨਾ ਕੋਈ ਲੀਡਰ ਸਾਨੂੰ ਮਿਲ ਜਾਂਦਾ ਹੈ।
ਹੂੰ ਹੂੰ
ਗੁਰੂ ਸਾਹਿਬ ਤੋਂ ਬਾਅਦ ਬੰਦਾ ਸਿੰਘ ਬਹਾਦਰ ਮਿਲ ਗਿਆ, ਫਿਰ ਉੱਨੀ ਸੌ ਤੇਤੀ ਦੇ ਵਿੱਚ ਬਘੇਲ ਸਿੰਘ ਵਰਗੇ ਮਿਲ ਗਏ, ਨਵਾਬ ਕਪੂਰ ਸਿੰਘ ਵਰਗੇ ਮਿਲ ਗਏ, ਫਿਰ ਅਖੀਰ ਆਇਆ ਮਹਾਰਾਜਾ ਰਣਜੀਤ ਸਿੰਘ।
ਹੂੰ ਹੂੰ ਹੂੰ
ਇੱਕ ਸਾਨੂੰ ਇੰਨਾ ਤਕੜਾ ਲੀਡਰ ਮਿਲ ਗਿਆ ਜਿਹਨੇ ਆਪਦਾ ਰਾਜ ਭਾਗ ਹੀ ਕਾਇਮ ਕਰ ਲਿਆ ਸਿੱਖਾਂ ਦਾ, ਜਿਨ੍ਹਾਂ ਨੇ ਆਪ ਦਾ ਤਾਂ ਸਮਝੇ ਨਹੀਂ ਕਦੇ।
ਹੂੰ ਹੂੰ
ਇਸ ਕਰਕੇ ਸਾਡੀ ਹਿਸਟਰੀ ਦੇ ਵਿੱਚ ਪਿਆ ਹੈ।
ਹੂੰ
ਕੁਛ ਚਿਰ ਅਸੀਂ ਨਿਘਾਰ ਚ ਰਹਿਣ ਤੋਂ ਬਾਅਦ ਸਦਾ ਤਾਂ ਇਹ ਦਿਨ ਨਹੀਂ ਨਾ ਰਹਿੰਦੇ। ਕਹਿੰਦੇ ਜੇ ਮਾੜੇ ਨਹੀਂ ਰਹੇ, ਉਹ ਚੰਗੇ ਨਹੀਂ ਰਹੇ ਤਾਂ ਮਾੜੇ ਵੀ ਨਹੀਂ ਰਹਿੰਦੇ।
ਹੂੰ
ਕੌਮ ਨੂੰ ਜਦੋਂ ਕੋਈ ਲੀਡਰ ਮਿਲ ਗਿਆ, ਕੌਮ 'ਚ ਸਪਿਰਿਟ ਹੈਗੀ ਹੈ, ਕੌਮ ਆਪਦੇ ਹੱਕ ਲੈਣ ਨੂੰ ਚਾਹੁੰਦੀ ਹੈ, ਪਰ ਉਹਨਾਂ ਨੂੰ ਲੀਡਰ ਨਹੀਂ ਕੋਈ ਮਿਲ ਰਿਹਾ।
ਹੂੰ ਹੂੰ ਹੂੰ
ਲੀਡਰ ਪੈਦਾ ਹੋਊਗਾ, ਇਹ ਤਾਂ ਗੁਰੂ ਦਾ ਇੱਕ ਨਿਜ਼ਮ ਹੀ ਹੈ ਨਾ।
ਹੂੰ।
ਵੈਸੇ ਕੋਈ ਕੌਮਾਂ ਸਦਾ ਤਾਂ ਕੋਈ ਲੀਡਰ ਹੀ ਨਹੀਂ ਨਾ ਰਹਿੰਦੀਆਂ।
ਹੂੰ।
ਲੀਡਰ ਮਿਲੇਗਾ ਕੋਈ ਤਾਂ ਕੌਮ ਦੀ ਅਗਵਾਈ ਕਰੇਗਾ ਤੇ ਪੰਜਾਬ ਦਾ ਕੋਈ ਭਲਾ ਸੋਚਣ ਜਾਊਗਾ ਪੰਜਾਬ ਦੇ। ਇਹ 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 ਐਂ ਰਹਿੰਦੀ ਨਹੀਂ ਹੁੰਦੀ ਸਦਾ ਗੱਲ।
ਹੂੰ।
ਮੈਂ ਤੁਹਾਨੂੰ ਹੋਰ ਦੱਸਦਾ, ਕਦੇ ਦੋ ਦਹਾਕੇ ਤੁਸੀਂ ਸਾਰੀ ਹਿਸਟਰੀ ਪੜ੍ਹ ਲਓ ਪੰਜਾਬ ਦੀ, ਮੁਗਲਾਂ ਤੋਂ ਲੈ ਕੇ ਮਗਰ ਤੱਕ ਦੀ, ਕੋਈ ਵੀ ਦੋ ਦਹਾਕੇ ਪੰਜਾਬ ਸੁਖੀ ਸ਼ਾਂਤੀ ਨਹੀਂ ਵਸਿਆ।
ਕਰਮਾਂ 'ਚ ਹੀ ਗੱਲ ਹੈ।
ਬਸ ਉੱਥੇ ਕੋਈ ਨਾ ਕੋਈ ਜੰਗਾਂ, ਕਿਤੇ ਇਧਰੋਂ ਹਮਲੇ, ਕਿਤੇ ਇਧਰੋਂ ਹਮਲੇ, ਕਿਤੇ ਇਧਰੋਂ ਹਮਲੇ ਹੁੰਦੇ ਹੀ ਰਹਿੰਦੇ ਆ।
ਹੂੰ।
ਜਦੋਂ ਕੌਮ ਆਲਸ ਦੀ ਨੀਂਦ ਸੌਂ ਗਈ ਉਦੋਂ ਨੁਕਸਾਨ ਹੋਇਆ। ਹੁਣ ਆਲਸ ਦੀ ਸੌਂ ਗਏ ਤੇ ਨਸ਼ਿਆਂ ਨੇ ਨੱਪ ਨਹੀਂ ਲਈ ਸਾਰੀ ਕੌਮ,
ਹੂੰ। ਹੂੰ।
ਨਸ਼ਿਆਂ ਨੇ ਜਮਾ ਮਾਰਤੇ ਸਾਰੇ।
ਹੂੰ।
ਇਹ ਆਲਸ 'ਚ ਸੀ ਤੇ ਜੇ ਉਹ ਜੰਗਾਂ ਯੁੱਧਾਂ ਦੇ ਵਿੱਚ ਹੁਣ ਤਾਂ ਇੱਧਰ ਨੂੰ ਕਿਸੇ ਦਾ ਦਿਮਾਗ ਹੀ ਨਹੀਂ ਜਾਂਦਾ ਸੀ।
ਹੂੰ।
ਜੇ ਆਲਸ ਦੇ ਵਿੱਚ ਰਹੇ ਤਾਂ ਸਾਡਾ ਪਹਿਰਾਵਾ ਖਤਮ ਹੋ ਗਿਆ।
ਹੂੰ।
ਜੇ ਅਸੀਂ ਆਲਸ ਦੇ ਵਿੱਚ ਰਹੇ ਤਾਂ ਸਾਨੂੰ ਪਤਾ ਹੀ ਨਹੀਂ ਲੱਗਿਆ ਸਾਡੀ ਬੋਲੀ ਨਾਲ ਕੀ ਖਿਲਵਾੜ ਹੋ ਗਿਆ।
ਹੂੰ।
ਜਦੋਂ ਚੇਤਨਤਾ ਆਉਂਦੀ ਹੈ, ਚੇਤਨਤਾ ਆਉਂਦੀ ਹੁੰਦੀ ਹੈ ਕਿਸੇ ਦੇ ਲੀਡਰ ਆਉਣ ਨਾਲ, ਜਦੋਂ ਕੋਈ ਬਾਂਹ ਫੜਨ ਵਾਲਾ ਹੋਵੇ।
ਹੂੰ। ਹੂੰ।
ਤੇ ਬਾਂਹ ਫੜਨ ਵਾਲਾ ਇਹ ਤਾਂ ਸਦਾ ਤਾਂ ਰਹਿਣਾ ਹੀ ਨਹੀਂ, ਕਿਤੇ ਨਾ ਕਿਤੇ ਕੋਈ ਕੌਮ ਨੂੰ ਲੀਡਰ ਮਿਲੂਗਾ।
ਨਹੀਂ, ਬੋਲੀ ਤੁਸੀਂ ਗੱਲ ਕੀਤੀ ਆ, ਹੁਣ ਲੋਕਾਂ 'ਚ ਤਾਂ ਇਹ ਹੁੰਦਾ ਵੀ ਬੋਲੀ ਦਾ ਕੀ ਹੈ, ਹੋਰ ਭਾਸ਼ਾਵਾਂ ਸਿੱਖ ਲਾਂਗੇ, ਆਪਦੀ ਬੋਲੀ ਦਾ ਐਡਾ ਖਾਸ ਹੁੰਦਾ।
ਵੇਖੋ ਜੀ, ਬੋਲੀ ਭਾਸ਼ਾਵਾਂ ਨਹੀਂ, ਪਹਿਚਾਣ ਹੀ ਬੋਲੀ ਨਾਲ,
ਹੂੰ।
ਪਹਿਚਾਣ ਹੀ ਬੋਲੀ ਨਾਲ ਹੈ।
ਹੂੰ।
ਜਿੰਨੇ ਵੀ ਰਾਜ ਭਾਗ ਆਏ, ਸਭ ਤੋਂ ਪਹਿਲਾਂ ਉਹਨਾਂ ਨੇ ਆਪਦੀ ਬੋਲੀ ਠੋਸੀ ਹੈ।
ਹੂੰ। ਹੂੰ।
ਜੇ ਮੁਗਲ ਆਏ ਤਾਂ ਸਰਕਾਰੀ ਦਫ਼ਤਰਾਂ ਦੇ ਵਿੱਚ ਹੈ ਜਿਹੜੀ ਉਹਨਾਂ ਦੀ ਭਾਸ਼ਾ ਹੈ ਜਿਹੜੀ ਉਹ ਉਹਨੂੰ ਮਾਨਤਾ ਮਿਲੀ।
ਹੂੰ।
ਜੇ ਅੰਗਰੇਜ਼ ਆਇਆ, ਉਹਨੇ ਸਭ ਤੋਂ ਪਹਿਲਾਂ ਆਪਦੀ ਬੋਲੀ ਦਿੱਤੀ ਤੇ ਆਪਦੀ ਡਰੈਸ ਦਿੱਤੀ।
ਹੂੰ। ਹੂੰ।
ਜਿੰਨੇ ਮੁਲਕ ਗੁਲਾਮ ਰਹੇ ਹੈ, ਉਹ ਸਾਰੇ ਅੱਜ ਅੰਗਰੇਜ਼ ਦੀ ਡਰੈਸ ਪਹਿਨ ਕੇ ਫਖਰ ਮਹਿਸੂਸ ਕਰਦੇ ਹੈ।
ਹੂੰ। ਹੂੰ।
ਜਾਂ ਤਾਂ ਉਹਨਾਂ ਨੂੰ ਗਿਆਨ ਨਹੀਂ ਤੇ ਜਾਂ ਉਹ ਮਾਨਸਿਕ ਤੌਰ 'ਤੇ ਹੀ ਇੰਨੇ ਕਮਜ਼ੋਰ ਹੈ, ਉਹਨਾਂ ਨੂੰ ਐਂ ਲੱਗਦਾ ਵੀ ਪਤਾ ਨਹੀਂ ਆ ਆ ਜਿਹੜੀ ਇਹਨਾਂ ਦੀ ਡਰੈਸ ਅੰਗਰੇਜ਼ਾਂ ਦੀ, ਇਹਦੇ ਨਾਲ ਹੀ ਅਸੀਂ ਵੱਧ ਪੜ੍ਹੇ ਲਿਖੇ ਕਿਸੇ ਨੂੰ ਲੱਗਦੇ ਹਾਂ, ਦੂਜੇ ਦਾ ਅਸੀਂ ਗਵਾਰ ਹੀ ਤੁਰੇ ਫਿਰਦੇ ਨੇ।
ਹੂੰ। ਹੂੰ।
ਬੋਲੀ ਨਾਲ ਤਾਂ ਜਿਵੇਂ ਵੇਖੋ ਆਇਡੈਂਟੀ ਹੁੰਦੀ ਹੈ ਮਨੁੱਖ ਦੀ, ਜਿਉਂ ਸਕਦਾ, ਆਪਦੀ ਆਇਡੈਂਟੀ ਨੂੰ ਖਤਮ ਕਰਕੇ ਵੀ ਜਿਉਂ ਸਕਦਾ।
ਹੂੰ। ਹੂੰ।
ਫਿਰ ਤਾਂ ਕੁਰਬਾਨੀਆਂ ਕਰਨ ਦੀ ਲੋੜ ਹੀ ਨਹੀਂ, ਗੱਲ ਤਾਂ ਆਇਡੈਂਟੀ ਪਿੱਛੇ ਲੜਦੇ ਆ ਨਾ ਜੀ।
ਹੂੰ।
ਜੇ ਅਸੀਂ ਆਪਦੀ ਆਇਡੈਂਟੀ ਖਤਮ ਕਰ ਲਈ, ਤੁਹਾਡੀ ਬੋਲੀ ਖਤਮ ਹੋ ਗਈ, ਬੋਲੀ ਨਾ ਤਾਂ ਤੁਸੀਂ ਜਿਉਂਦੇ ਆ, ਬੋਲੀ ਕਰਕੇ ਤੁਸੀਂ ਪੰਜਾਬੀ ਹੋ ਨਾ।
ਹੂੰ।
ਤੇ ਜੇ ਪੰਜਾਬੀ ਖਤਰਾ ਹੋ ਗਿਆ ਬੋਲੀ ਨੂੰ, ਤੇ ਫਿਰ ਉਹ ਦੂਜੇ ਧਾਰਮਿਕ ਤੌਰ ਤੇ ਤਾਂ ਉਹ ਉਹ ਤਾਂ ਮਗਰ ਰਹਿ ਜਾਂਦੀਆਂ ਨਾ ਜੀ ਗੱਲਾਂ।
ਜੀ।
ਤੇ ਜੇ ਬੋਲੀ ਖਤਮ ਹੋ ਗਈ ਤੇ ਗੁਰੂ ਗ੍ਰੰਥ ਸਾਹਿਬ ਨੂੰ ਕੌਣ ਪੜ੍ਹੂਗਾ?
ਹੂੰ।
ਠੀਕ ਹੈ ਨਾ ਜੀ।
ਹੂੰ।
ਇਸ ਕਰਕੇ ਬੋਲੀ ਹੈ ਜਿਹੜੀ ਉਹ ਉਹਨੂੰ ਕਿਤੇ ਬੋਲੀ ਦੇ ਨਾਲ ਹੀ ਕੌਮਾਂ ਜਿਉਂਦੀਆਂ ਰਹਿੰਦੀਆਂ, ਬੋਲੀ ਦੇ ਨਾਲ ਹੀ ਸਾਰਾ ਕੁਛ ਹੈ। ਜੇ ਬੋਲੀ ਨਾ ਰਹੀ ਤਾਂ ਬਸ ਖਤਮ ਹੋ ਗਿਆ ਮਨੁੱਖ।
ਚਲੋ, ਬਹੁਤ ਧੰਨਵਾਦ ਜੀ।
ਹਾਂਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਅਸੀਂ ਗੱਲਬਾਤ ਕਰ ਰਹੇ ਸੀਗੇ ਪੰਜਾਬ ਨੂੰ ਕਿੰਨੇ ਵਾਰੀ ਵੰਡਿਆ, ਪੰਜਵੀਂ ਵਾਰ ਵੰਡਿਆ ਜਾਣਾ ਸੀ ਤਾਂ ਕੁਝ ਕਾਰਨ ਬਣੇ ਜਾਂ ਪੰਜਾਬ ਦਾ ਭਲਾ ਲਾ ਲਓ ਵੀ ਨਹੀਂ ਵੰਡਿਆ ਗਿਆ। ਕਿਵੇਂ ਮੁਗਲਾਂ ਤੋਂ ਲੈ ਕੇ ਅੰਗਰੇਜ਼ਾਂ ਤੇ ਮੌਜੂਦਾ ਜਿਹੜੇ ਭਾਰਤ ਦੇ ਸਿਆਸਤਦਾਨ, ਪੰਜਾਬ ਦੇ ਸਿਆਸਤਦਾਨਾਂ ਨੇ ਪੰਜਾਬ ਦੇ ਨਾਲ ਗੱਦਾਰੀਆਂ ਕੀਤੀਆਂ, ਪੰਜਾਬ ਦੇ ਭਲੇ ਲਈ ਕੁਝ ਵੀ ਨਹੀਂ ਕੀਤਾ। ਜਿਹੜੀਆਂ ਪੰਜਾਬ ਦੀਆਂ ਮੰਗਾਂ ਸੀ, ਮਸਲੇ ਮਸਲੇ ਸੀਗੇ, ਉਹ ਜਿਉਂ ਦੇ ਤਿਉਂ ਅੱਜ ਵੀ ਖੜ੍ਹੇ ਹੈ। ਚਲੋ ਕੁਝ ਨਾ ਕੁਝ ਜਿਹੜਾ ਹੈਗਾ ਵਾਪਰਦਾ ਰਹਿੰਦਾ, ਤਾਂ ਉਸ ਤੋਂ ਬਾਅਦ ਕੁਝ ਭਲੇ ਦੀ ਆਸ ਲਈ ਬੰਦਾ ਜਿਉਂਦਾ। ਆਸ 'ਚ ਹੀ ਜਿਵੇਂ ਕਹਿੰਦੇ ਹੁੰਦੇ ਆ, ਜੀਵੇ ਆਸਾ ਮਰੇ ਨਿਰਾਸਾ। ਇਹ ਸਾਰੀਆਂ ਗੱਲਾਂ ਲੈ ਕੇ ਪੰਜਾਬ ਉਡੀਕ ਕਰ ਰਿਹਾ ਵੀ ਕੋਈ ਚੰਗੇ ਉਹਨਾਂ ਨੂੰ ਲੀਡਰ ਮਿਲਣਗੇ। ਧੰਨਵਾਦ।